ਅੱਛਾ ਜੀ। ਤਾਂ ਪਰ ਆਪਾਂ Kabbadi ਲਈ ਆਪਣੀ ਜਾਨ ਵੀ ਹਾਜ਼ਰ ਆ।
ਹਾਂਜੀ।
ਆਪਾਂ ਛਾਤੀ ਡਾਹ ਕੇ ਸਾਡੀ ਟੀਮ ਨੇ ਸਭ ਤੋਂ ਵਧੀਆ ਪ੍ਰਦਰਸ਼ਨ ਜਿਹੜਾ ਕੀਤਾ, ਬਰੂਨੇ ਦੀ ਧਰਤੀ ਤੇ ਕੀਤਾ ਜਿੱਦਾਂ।
ਅੱਛਾ ਜੀ।
ਤੇ ਉੱਥੇ ਮੈਚ ਹੋਇਆ।
ਠੀਕ ਹੈ ਜੀ।
ਤੇ ਇਹ ਆਪਣੇ ਨਾਲ ਯਾਨੀ ਕਿ ਫੁੱਲ ਸਪੋਰਟ ਹੈ ਇਹਨਾਂ ਭਰਾਵਾਂ ਦੀ ਆਪਾਂ ਨੂੰ।
ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੇ ਆ।
ਮੈਂ ਕਿਹਾ ਨੰਬਰ 1 ਤੇ ਖੜੇ ਆ।
ਤੇ ਅੱਜ ਆਪਾਂ ਆਏ ਆ ਬਈ ਉਹ ਸ਼ਖਸੀਅਤ ਦੇ ਘਰਾਂ ਤੇ ਜਿਨ੍ਹਾਂ ਨੇ Italy ਦੀ Kabbadi ਨੂੰ ਮੁੱਢ ਤੋਂ ਦੁਬਾਰਾ ਉੱਤੇ ਚੱਕਿਆ। ਬਹੁਤ ਸਿਖਰਾਂ ਤੇ Kabbadi ਇਸ ਟਾਈਮ ਪਹੁੰਚ ਚੁੱਕੀ ਹੈ ਤੇ ਆਉਣ ਵਾਲੇ ਸਾਲਾਂ ਦੇ ਵਿੱਚ ਕਿਤੇ ਕੈਨੇਡਾ, ਇੰਗਲੈਂਡ ਵਰਗੇ ਮੈਚ Italy ਦੇ ਵਿੱਚ ਦੇਖਣ ਨੂੰ ਮਿਲਿਆ ਕਰਨਗੇ। ਤੇ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਹਰਦੀਪ ਸਿੰਘ Deepa Bajjon ਜੀ।
ਹਾਂਜੀ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਰਾਜੇ, ਕਿੱਦਾਂ ਠੀਕ ਠਾਕ?
ਵਧੀਆ ਜੀ ਬਾਬਾ ਜੀ, ਠੀਕ ਠਾਕ।
ਤੇ ਤੁਸੀਂ ਬਹੁਤ ਵਧੀਆ ਮੇਰੇ ਭਰਾ, ਤੁਸੀਂ ਸਾਡੇ ਘਰੇ ਆਏ ਆ, ਜੀ ਆਇਆਂ ਨੂੰ।
ਹੋਰ?
ਤੇ ਬਹੁਤ ਮਿਹਰਬਾਨੀ ਤੁਹਾਡੀ।
ਧੰਨਵਾਦ ਜੀ ਬਹੁਤ ਬਹੁਤ। ਹੋਰ ਬਾਬਾ ਜੀ, ਪਰਿਵਾਰ ਠੀਕ ਠਾਕ ਸਾਰੇ?
ਹਾਂਜੀ ਹਾਂਜੀ ਰਾਜੇ, ਬਹੁਤ ਵਧੀਆ, ਠੀਕ ਠਾਕ ਮੇਰੇ ਭਰਾ।
ਤੇ ਪਿੰਡ ਦਾ ਨਾਮ ਕੀ ਹੈ?
ਮੇਰੇ ਪਿੰਡ ਦਾ ਨਾਮ ਰਾਜੇ ਹੈਗਾ ਬੱਜੋਂ, ਨਵਾਂ ਸ਼ਹਿਰ ਜ਼ਿਲ੍ਹਾ ਵਾ।
ਅੱਛਾ ਜੀ। ਠੀਕ ਹੈ ਜੀ।
ਤੇ ਦੁਆਬਾ ਦੁਆਬੇ ਚ ਪੈਂਦਾ, ਹਾਂ, ਦੋ ਦਰਿਆਵਾਂ ਦੀ ਧਰਤੀ ਦੁਆਬੇ ਚ।
ਏਰੀਆ ਦੁਆਬੇ ਵਿੱਚ ਪੈਂਦਾ ਜੀ ਇਹ। ਠੀਕ ਹੈ ਜੀ।
ਹਾਂਜੀ।
ਜੋ ਬੱਜੋਂ ਪਿੰਡ ਨੂੰ ਤੁਸੀਂ ਮਸ਼ਹੂਰ ਕਰਿਆ।
ਬੱਜੋਂ, ਹਾਂ, ਬੱਜੋਂ ਨੇ ਬੜਾ ਕੁਛ ਭਾਜੀ, ਬੜਾ ਕੁਛ ਉੱਥੇ ਮਤਲਬ ਆਪਾਂ ਬਚਪਨ ਬੜਾ ਉੱਥੇ।
ਹਾਂਜੀ ਹਾਂਜੀ। ਨਹੀਂ, ਪਿੰਡ ਬੰਦੇ ਦਾ ਜਨਮ ਭੂਮੀ ਹੁੰਦਾ। ਚਲੋ।
ਬਿਲਕੁਲ ਬਿਲਕੁਲ, ਯਾਦਾਂ ਜੁੜੀਆਂ ਆਪਣੀਆਂ ਬੱਜੋਂ ਦੇ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਕਿਰਪਾ।
ਤੇ ਬਾਬਾ ਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਬਾਰੇ, ਸਾਨੂੰ ਪਤਾ ਲੱਗਿਆ ਤੇ ਵੀ ਤੁਸੀਂ Italy ਦੀ Kabbadi ਨੂੰ ਬਹੁਤ ਉੱਤੇ ਚੱਕਿਆ ਹਨਾ। ਤੇ ਤੁਸੀਂ ਬਾਬਾ ਜੀ Italy ਦੇ ਵਿੱਚ ਕਿੰਨੇ ਸਾਲ ਵਿੱਚ Italy ਆਏ ਸੀਗੇ?
ਮੈਂ ਰਾਜੇ Italy 2001 ਦੇ ਵਿੱਚ ਆਇਆ ਵਾਂ।
ਅੱਛਾ ਜੀ।
ਤੇ 2001 ਦੇ ਵਿੱਚ ਐਂਟਰ ਹੋਇਆ Italy ਦੇ ਵਿੱਚ।
ਠੀਕ ਹੈ। ਤੇ ਤੁਸੀਂ Italy ਵਿੱਚ ਵੀਜ਼ੇ ਰਾਹੀਂ ਆਏ ਤੇ ਜਾਂ ਕਿੱਦਾਂ?
ਨਹੀਂ ਨਹੀਂ, ਮੈਂ ਡੌਂਕੀ ਆਇਆ ਜਿੱਦਾਂ।
ਅੱਛਾ ਜੀ।
ਤੇ ਡੌਂਕੀ ਜਿੱਦਾਂ ਬਾਕੀ ਸਾਰੇ ਲਾਉਂਦੇ ਹੀ ਆ।
ਹਾਂਜੀ ਹਾਂਜੀ।
ਮੋਰੋਕੋ, ਮੋਰੋਕੋ ਤੋਂ ਸਪੇਨ, ਫਰਾਂਸ, ਫਿਰ Italy.
ਠੀਕ ਹੈ ਜੀ। ਤੇ ਤਕਰੀਬਨ ਤੁਹਾਨੂੰ 25 ਸਾਲ ਦਾ ਸਮਾਂ ਹੋ ਚੁੱਕਿਆ ਹੈ ਵੀ Italy ਦੇ ਵਿੱਚ ਆਏ ਨੂੰ।
ਹਾਂ, 25, ਹਾਂ, 24-25 ਸਾਲ ਮੈਨੂੰ ਹੋ ਗਏ Italy.
ਤੇ ਤੁਸੀਂ ਬਹੁਤ ਔਕੜਾਂ ਵੀ ਝੱਲੀਆਂ ਹੋਣੀਆਂ।
ਬਹੁਤ ਜ਼ਿਆਦਾ, ਹਾਂ।
ਤੇ ਤੁਸੀਂ ਬਾਬਾ ਜੀ ਕੀ ਕੀ ਕੰਮ ਕੀਤਾ ਉਰੇ Italy ਦੇ ਵਿੱਚ ਪਹਿਲਾਂ?
ਪਹਿਲਾਂ ਮੈਂ ਜਦੋਂ ਐਂਟਰ ਹੋਇਆ ਯਾਰ, ਉਦੋਂ ਲੂਨਾ ਪਾਰਕ ਦਾ ਕੰਮ ਕੀਤਾ, ਜਿੱਦਾਂ 10 ਕੈਰੋ ਦਿਹਾੜੀ ਸੀਗੀ।
ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਖੇਤੀ ਦਾ ਕੰਮ, ਸੇਹਰਿਆਂ ਦਾ ਕੰਮ ਕੀਤਾ।
ਠੀਕ ਹੈ ਜੀ।
ਤੇ ਫਿਰ ਫੈਕਟਰੀ 'ਚ ਕੀਤਾ।
ਠੀਕ ਹੈ ਜੀ।
ਤੇ ਹੁਣ ਆਪਣਾ ਮਹਾਰਾਜ ਦੀ ਕਿਰਪਾ ਨਾਲ ਬਿਜ਼ਨਸ।
ਸੇਹਰਿਆਂ ਵਿੱਚ ਤੁਸੀਂ ਕਿੰਨਾ ਟਾਈਮ ਲਗਾਇਆ?
ਸੇਹਰਿਆਂ ਦੇ ਵਿੱਚ ਮੈਂ 3-4 ਸਾਲ ਲਾਏ ਆ ਜਿੱਦਾਂ।
ਅੱਛਾ ਜੀ।
ਤੇ ਉਸ ਤੋਂ ਬਾਅਦ ਦੇ ਵਿੱਚ ਫੈਕਟਰੀ 'ਚ ਕੀਤਾ ਜ਼ਿਆਦਾ।
ਤੇ ਤਕਰੀਬਨ ਜਦੋਂ ਬੰਦੇ ਦੇ ਪੇਪਰ ਵਗੈਰਾ ਬਣ ਜਾਂਦੇ ਆ, ਫਿਰ ਬੰਦਾ ਫੈਕਟਰੀ ਦੇ ਵਿੱਚ ਆ ਜਾਂਦਾ।
ਹਾਂ, ਬਸ ਬਸ ਕੱਚੇ ਨੂੰ ਮੈਂ ਯਾਨੀ ਕਿ ਸੇਹਰਿਆਂ 'ਤੇ ਕੀਤਾ ਕੰਮ।
ਅੱਛਾ ਜੀ।
3 ਤੋਂ 4 ਸਾਲ ਕੱਚੇ ਨੇ ਕੀਤਾ। ਉਦੋਂ ਤੈਨੂੰ ਪਤਾ 4-5 ਕੈਰੋ ਘੰਟਾ ਹੁੰਦਾ ਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬੜੀਆਂ ਤੰਗੀਆਂ ਕੱਟੀਆਂ।
ਹਾਂਜੀ।
ਤੇ ਪਰ ਅੱਜ ਮਹਾਰਾਜ ਨੇ ਸਾਰਾ ਕੁਝ ਯਾਨੀ ਕਿ ਦਿੱਤਾ ਵਾ, ਜਿਹਨਾਂ ਆਪਾਂ ਸੰਤੁਸ਼ਟ ਹਾਂ, ਹਨਾ।
ਬਾਬੇ ਦੀ ਕਿਰਪਾ। ਹਾਂਜੀ ਹਾਂਜੀ। ਬਾਬਾ ਜੀ, ਹੁਣ ਆਪਾਂ ਅੱਗੇ ਆਈਏ ਤੇ ਤੁਹਾਨੂੰ Kabbadi ਦਾ ਸ਼ੌਂਕ ਪਿਆ ਤੇ ਤੁਸੀਂ ਅੱਜ ਦੇ ਸਮੇਂ ਦੇ Italy ਦੇ ਟੌਪ ਦੇ ਪ੍ਰਮੋਟਰਾਂ ਵਿੱਚ ਤੁਹਾਡਾ ਨਾਮ ਆਉਂਦਾ ਤੇ ਤੁਸੀਂ ਟੌਪ ਦੀਆਂ ਟੀਮਾਂ ਤਿਆਰ ਕਰਦੇ ਆ। ਤੇ ਬਾਬਾ ਜੀ, ਤੁਹਾਨੂੰ Kabbadi ਦਾ ਸ਼ੌਂਕ ਦੇ ਨਾਲ ਨਾਲ ਤੁਸੀਂ ਹੋਰ ਵੀ ਕੋਈ ਗੇਮ ਖੇਡਦੇ ਸੀ ਪਹਿਲਾਂ?
ਹਾਂਜੀ ਰਾਜੇ, ਮੈਂ ਜਿੱਦਾਂ ਇੰਡੀਆ ਨਾ ਡਿਸਟ੍ਰਿਕਟ ਲੈਵਲ ਖੇਡਿਆ ਵਾਂ, ਅੰਡਰ 15 ਖੇਡਿਆ, ਅੰਡਰ 19 ਖੇਡਿਆ ਜਿੱਦਾਂ।
ਅੱਛਾ ਜੀ, Kabbadi.
ਤੇ ਨਹੀਂ ਨਹੀਂ, ਕ੍ਰਿਕਟ ਖੇਡਿਆ। ਕ੍ਰਿਕਟ ਦਾ ਮੈਂ ਕ੍ਰਿਕਟ ਦਾ ਪਲੇਅਰ ਸੀ ਮੈਂ।
ਅੱਛਾ, ਪਹਿਲਾਂ ਕ੍ਰਿਕਟ ਦਾ ਸ਼ੌਂਕ ਸੀਗਾ। ਅੱਛਾ ਜੀ।
ਮੈਂ ਹਰਭਜਨ ਸਿੰਘ ਹੋਣਾਂ ਨਾਲ ਸਾਈਂ ਦਾਸ ਸਕੂਲੇ ਵੀ ਖੇਡਿਆ ਵਾਂ।
ਅੱਛਾ ਜੀ।
ਸਾਡੇ ਏਰੀਏ ਦੇ ਜਿਹੜੇ ਮੇਨ ਪਲੇਅਰ ਆ, ਮੱਲਪੁਰ ਤੋਂ ਆਪਣੇ ਮੇਨ ਮੇਨ ਆ।
ਠੀਕ ਹੈ ਜੀ।
ਤੇ ਵਧੀਆ ਪਲੇਅਰ ਸੀਗਾ ਆਪਣੇ ਕ੍ਰਿਕਟ ਦਾ। ਤੇ ਉਹਦੇ ਨਾਲ ਰਤਿੰਦਰ ਸਿੰਘ ਸੋਢੀ ਨਾਲ, ਇਹਨਾਂ ਨਾਲ ਸਾਰਿਆਂ ਨਾਲ ਮੈਨੂੰ ਖੇਡਣ ਦਾ ਮੌਕਾ ਮਿਲਿਆ ਜਿੱਦਾਂ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਾਣੀ ਕਿ ਤੁਸੀਂ ਵੀ ਬਹੁਤ ਪਹਿਲਾਂ ਕ੍ਰਿਕਟ ਖੇਡੀ ਤੇ ਉਹ ਤੋਂ ਬਾਅਦ ਹੌਲੀ ਹੌਲੀ ਤੁਹਾਨੂੰ Kabbadi ਦਾ ਸ਼ੌਂਕ ਇੱਥੇ ਹੀ ਆ ਕੇ Italy 'ਚ ਪਿਆ ਜਾਂ ਇੰਡੀਆ ਵੀ?
Kabbadi ਦਾ ਸ਼ੌਂਕ ਜਦੋਂ ਮੈਂ 2001 ਚ ਐਂਟਰ ਹੋਇਆ ਨਾ ਇੱਥੇ, ਉਸ ਤੋਂ ਬਾਅਦ ਚ ਮੇਰਾ ਜਿੱਦਾਂ ਜੱਸਾ ਗੁਰਦਾਸਪੁਰੀਆ ਹੋ ਗਿਆ ਤੇ ਜੈਲਾ ਕਾਲਮ ਵਾਲਾ ਹੋ ਗਿਆ, ਮਨ ਬਹੁਤ ਤਗੜਾ ਪਲੇਅਰ ਹੋਇਆ Italy ਦਾ, Europe ਦਾ ਕਹਿ ਸਕਦੇ ਆਪਾਂ ਉਹਨੂੰ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਦੇ ਨਾਲ ਰਹਿਣ ਦਾ ਮੌਕਾ ਮਿਲਿਆ, ਭੇਜਾ ਗੁਰਦਾਸਪੁਰੀ ਨਾਲ ਰਹਿਣ ਦਾ ਮੌਕਾ ਮਿਲਿਆ।
ਠੀਕ ਹੈ ਜੀ।
ਤੇ ਹੈਗਾ ਮੈਂ ਓਦਾਂ ਦੁਆਬੇ ਤੋਂ ਆ, ਪਰ ਜ਼ਿਆਦਾਤਰ ਰਹਿਣ ਦਾ ਮੌਕਾ ਮੈਨੂੰ ਮਾਝੇ ਦੇ ਪਲੇਅਰਾਂ ਨਾਲ ਜ਼ਿਆਦਾ ਮਿਲਿਆ ਵਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਨਾਲ ਰਹਿੰਦੇ ਰਹਿੰਦੇ ਮੈਨੂੰ ਸ਼ੌਂਕ ਪੈ ਗਿਆ Kabbadi ਦਾ। ਉਹਨਾਂ ਨਾਲ ਦੇਖਣ ਜਾਂਦਾ ਹੁੰਦਾ ਸੀ ਮੈਂ ਜਿੱਦਾਂ ਮੈਚ, ਕਿਤੇ ਵੀ ਟੂਰਨਾਮੈਂਟ ਹੋਣਾ, ਉਹਨੇ ਖੇਡਣ ਜਾਣਾ ਤੇ ਨਾਲ ਮੈਂ ਜਾਣਾ।
ਹਾਂਜੀ। ਠੀਕ ਹੈ ਜੀ। ਤੇ ਤੁਸੀਂ ਬਾਬਾ ਜੀ Kabbadi ਆਪ ਵੀ ਖੇਡੀ ਆ ਜਾਂ ਏਦਾਂ ਹੀ ਸ਼ੌਕ ਹੈ ਵੀ ਤੁਹਾਨੂੰ ਵੀ ਮੈਂ ਪਲੇਅਰਾਂ ਨੂੰ ਪ੍ਰਮੋਟ ਕਰਾਂ ਜਾਂ ਕੁਝ ਵੀ?
ਨਹੀਂ, ਮੈਂ ਖੇਡਿਆ Kabbadi ਜਦੋਂ ਮਨ ਹੋਣਾ ਨਾ ਅੰਬਰਸਰੀਏ ਨਾਲ ਹਨਾ, ਅਸੀਂ ਰਹਿੰਦੇ ਸੀਗੇ Italy 'ਚ।
ਹਾਂਜੀ। Italy ਤੁਸੀਂ Kabbadi ਖੇਡੀ ਆ?
ਹਾਂ, ਖੇਡੀ ਆ Kabbadi, ਪਰ ਮੈਂ ਵਧੀਆ ਉਸ ਲੈਵਲ ਤੱਕ ਜਾ ਨਹੀਂ ਸਕਿਆ, ਤੈਨੂੰ ਪਤਾ ਕੰਮਾਂ ਕਾਰਾਂ ਦੀਆਂ ਪ੍ਰੋਬਲਮਾਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ, ਨਾਲ ਨਾਲ ਕੰਮ। ਫਿਰ ਤੁਸੀਂ ਤਕਰੀਬਨ ਲੋਕਲ ਮੈਚ Italy ਦੇ ਖੇਡੇ ਆ?
ਤੇ ਲੋਕਲ ਮੈਚ ਹਾਂ, 17 ਅੰਡਰ 17 ਖੇਡਿਆ ਮੈਂ, 70-75 ਕਿਲੋ 'ਚ ਖੇਡਿਆ ਮੈਂ।
ਠੀਕ ਹੈ ਜੀ। ਜਾਣੀ ਕਿ ਤੁਸੀਂ ਆਪਣੇ ਪਿੰਡੇ ਤੇ ਕੌਡੀ ਹੰਢਾਈ ਹੈ, ਤਾਂ ਤੁਸੀਂ ਅੱਜ ਦੇ ਟਾਈਮ ਐਡੇ ਪ੍ਰਮੋਟਰ ਬਣੇ ਆ।
ਹੰਢਾਈ ਆ Kabbadi, Kabbadi ਆ, ਪਿਆਰ ਆਪਣਾ Kabbadi ਨਾਲ ਆ।
ਹਾਂਜੀ
ਵਧੀਆ, ਚਲੋ ਮਾਂ ਖੇਡ Kabbadi ਆ। ਇੰਡੀਆ ਵੀ ਤੈਨੂੰ ਪਤਾ ਆਪਾਂ ਸਕੂਲਾਂ 'ਚ ਵੀ ਖੇਡਦੇ ਹੁੰਦੇ, ਥੋੜੀ ਬਹੁਤੀ ਹੈ ਨਾ ਖੇਡੀ ਸੀ।
ਹਾਂਜੀ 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 ਹਾਂਜੀ। ਕੋਈ ਬਾਕੀ ਬਾਬਾ ਜੀ, ਜਿੱਦਾਂ ਹੁਣ ਜੇ ਬੰਦਾ ਇਹ ਚੀਜ਼ ਦੇ ਵਿੱਚ ਆਪ ਕੋਈ ਵੀ ਗੇਮ ਲਾ ਲਓ, ਜੇ ਬੰਦੇ ਨੇ ਆਪਣੇ ਪਿੰਡੇ ਤੇ ਹੰਢਾਈ ਹੋਵੇ ਤਾਂ ਹੀ ਬੰਦਾ ਅੱਗੇ ਉਹ ਕਰ ਸਕਦਾ। ਜੀ ਕਈ ਅੱਜ ਦੇ ਸਮੇਂ 'ਚ ਤੁਸੀਂ ਵੀ ਦੇਖਦੇ ਹੋ, ਇੰਡੀਆ ਵੀ ਲਾ ਲਓ ਹਨਾ, ਪੰਜਾਬ 'ਚ ਮੇਲੇ ਹੁੰਦੇ ਆ, ਉੱਥੇ ਕਈ ਏਦਾਂ ਦੇ ਕੋਚ ਬਣੇ ਹੋਏ ਆ ਜਿਨ੍ਹਾਂ ਨੂੰ ਕੌਡੀ ਦਾ ਊੜਾ ਆੜਾ ਵੀ ਨਹੀਂ ਪਤਾ ਹਨਾ।
ਪਤਾ ਨਹੀਂ ਰਾਜੇ, ਬਿਲਕੁਲ ਸਹੀ ਗੱਲ।
ਏਦਾਂ ਦੇ ਵੀ ਕੋਚ Kabbadi ਵਿੱਚ ਹੈਗੇ ਆ ਤੇ ਉਹ ਵੀ ਪਲੇਅਰਾਂ ਨੂੰ ਦੱਸਣ ਲੱਗ ਵੀ ਏਦਾਂ ਹੀ ਏਦਾਂ ਕਰ, ਜਿਹਨੂੰ ਊੜਾ ਆੜਾ ਵੀ ਨਹੀਂ Kabbadi ਦਾ ਆਉਂਦਾ ਹਨਾ ਜੀ।
ਇਹ ਬਿਲਕੁਲ ਬਿਲਕੁਲ, ਲੋਕਾਂ ਨੇ ਤੈਨੂੰ ਪਤਾ ਹੀ ਹੈ ਜ਼ਿਆਦਾਤਰ ਇੱਥੇ ਵੀ ਤੇ ਹੋਰ ਵੀ ਥਾਵਾਂ ਤੇ ਉੱਤੇ ਆਪਾਂ ਦੇਖਦੇ ਹੀ ਆ ਬਈ ਕਈ ਲੋਕਾਂ ਨੇ ਇਹਨੂੰ ਬਿਜ਼ਨਸ ਦੇ ਤੌਰ ਤੇ ਬਣਾਇਆ ਹੋਇਆ Kabbadi ਨੂੰ, ਤੇ ਪਰ ਉਹ ਬਹੁਤਾ ਕਾਮਯਾਬ ਨਹੀਂ ਹੁੰਦੇ ਇਸ ਕਿਸੇ ਵੀ ਖੇਤਰ ਦੇ ਵਿੱਚ ਜਿਹੜੇ ਦਿਲੋਂ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਟੀਮਾਂ ਦੀਆਂ ਸਾਈਆਂ ਕੋਈ ਫੜ ਰਿਹਾ, ਖੇਡ ਕੋਈ ਰਿਹਾ, ਤਕਰੀਬਨ ਇੱਕ ਮਾਂ ਖੇਡ Kabbadi ਨੂੰ ਪੈਸੇ ਦੇ ਉਹਦੇ ਪਰ ਲੋਕਾਂ ਨੇ ਉਹ ਬਣਾ ਲਿਆ, ਪਲੇਅਰਾਂ ਨੂੰ ਬਹੁਤ ਘੱਟ ਉਹਦਾ ਉਹ ਮਿਲਦਾ।
ਬਸ। ਬਿਲਕੁਲ ਬਿਲਕੁਲ, ਉੱਥੇ ਢਾਹ ਲੱਗਦੀ ਹੈ Kabbadi ਨੂੰ ਹਨਾ, ਉਹਦਾ ਨੁਕਸਾਨ ਪਲੇਅਰਾਂ ਨੂੰ ਝੱਲਣਾ ਪੈਂਦਾ ਯਾਰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਅੱਗੇ ਮਹਾਰਾਜ ਨੂੰ ਪਤਾ ਵਾ ਗਾਹਾਂ ਕਿੱਦਾਂ ਹੋਣੀ, ਪਰ Kabbadi ਬਹੁਤ ਵਧੀਆ ਰਾਹ ਤੇ ਹੁਣ ਵਧੀਆ ਪਲੇਟਫਾਰਮ ਤੇ ਚੱਲਦੀ ਪਈ ਹੈ ਜਿੱਦਾਂ।
ਤੇ ਤੁਸੀਂ ਬਾਬਾ ਜੀ Italy ਦੇ ਵਿੱਚ ਪਹਿਲੀ ਟੀਮ ਕਿੰਨੇ ਸਾਲ ਵਿੱਚ ਬਣਾਈ?
ਪਹਿਲੀ ਟੀਮ ਯਾਰ ਆਪਾਂ ਨੇ 2022 ਦੇ ਵਿੱਚ ਨਾ ਗੁਰਦੁਆਰਾ ਸਾਹਿਬ ਕੁਰਤੇਨੋਵਾ ਦੇ ਨਾਂ ਤੇ ਬਣੀ ਸੀਗੀ, ਤੇ ਕੁਝ ਕਾਰਨਾਂ ਦੇ ਕਾਰਨ ਕੁਝ ਚੱਕਰ ਜਾਣੀ ਕਿ ਆਪਸ ਵਿੱਚ ਲੜਾਈ ਝਗੜਾ ਮਾੜਾ ਮੋਟਾ ਕਿਤੇ ਹੋ ਜਾਂਦਾ ਬੰਦਾ, ਤੇ ਉਹਦੇ ਕਾਰਨ ਉਹ ਟੀਮ ਟੁੱਟ ਗਈ ਸੀਗੀ।
ਅੱਛਾ ਜੀ। ਹਾਂਜੀ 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 ਹਾਂਜੀ। ਚਲੋ ਹੋ ਹੀ ਜਾਂਦਾ ਜੀ। ਹਾਂਜੀ।
ਤੇ ਉਸ ਤੋਂ ਬਾਅਦ ਬਹਿਰਗਾਮੋ ਦੀ ਟੀਮ ਗੁਰੂ ਘਰ ਦੇ ਗੁਰਦੁਆਰਾ ਕੁਰਤੇਨੋਵਾ ਸਾਹਿਬ ਦੇ ਨਾਂ ਤੇ ਸੀਗੀ।
ਆਪਣਾ ਬਹਿਰਗਾਮੋ ਦੀ ਟੀਮ ਬਣਾਈ ਸੀਗੀ ਤੁਸੀਂ? ਅੱਛਾ ਜੀ।
ਉਸ ਤੋਂ ਬਾਅਦ ਦੇ ਵਿੱਚ ਮੈਂ ਤੇ ਜੱਸੇ ਗੁਰਦਾਸਪੁਰੀਏ ਨੇ ਉਸੇ ਸੀਜ਼ਨ 'ਚ ਅਗਲੇ ਮੈਚ ਦੇ ਉੱਤੇ ਅਸੀਂ ਟੀਮ ਬਣਾਈ ਆ ਜੀ, ਅਲੱਗ ਤੋਂ ਆਪਣੀ ਬਣਾਈ, ਗੁਰੂ ਅਰਜਨ ਦੇਵ ਕਲੱਬ ਬਹਿਰਗਾਮੋ, ਤੇ ਜਿਹਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਅੱਛਾ ਜੀ। ਅਲੱਗ ਤੋਂ ਤੁਸੀਂ ਆਪਣੀ ਟੀਮ ਬਣਾਈ? ਠੀਕ ਹੈ ਜੀ। ਠੀਕ ਹੈ ਜੀ।
ਬੜੇ ਚੋਟੀ ਦੇ ਪਲੇਅਰ ਉਹਦੇ ਵਿੱਚ ਖੇਡੇ, ਜਿੱਦਾਂ ਮੋਨੂ ਆਪਣੇ ਪਰਸਰਾਮਪੁਰ ਵਾਲਾ ਸੀ, ਬਿਲਾਲ ਸੀਗਾ ਪਾਕਿਸਤਾਨ ਵਾਲਾ, ਦੀਪੂ ਸੀ ਕਾਰੀ ਸਾਰੀ ਵਾਲਾ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਟੀਮ ਨੂੰ ਲੋਕਾਂ ਨੇ ਬੜਾ ਪਿਆਰ ਦਿੱਤਾ ਔਰ ਬੜੇ ਫਸਵੇਂ ਮੁਕਾਬਲੇ ਉਸ ਟੀਮ ਨੇ ਵਧੀਆ ਟੀਮਾਂ ਦੇ ਨਾਲ ਕੀਤੇ ਹਨਾ।
ਅੱਛਾ ਜੀ।
ਇੱਦਾਂ ਫਿਰ ਹੌਲੀ ਹੌਲੀ ਆਪਣੀ ਟੀਮ ਅਪ ਹੁੰਦੀ ਗਈ, 2023 ਦੇ ਵਿੱਚ ਹੋਰ ਵਧੀਆ ਹੋ ਗਈ, 24,
ਜਾਣੀ ਕਿ ਤੁਸੀਂ 2022 ਤੋਂ ਟੀਮ ਬਣਾਉਂਦੇ ਆ ਰਹੇ ਹੋ।
ਹਾਂ 25 ਤੱਕ ਆਪਣੀ ਟੀਮ ਬਣੀ ਆ।
ਠੀਕ ਹੈ ਜੀ।
ਤੇ ਗਾਹਾਂ ਦੀ
ਤੇ 22 ਤੇ ਉਹਦੇ ਬਾਅਦ ਆਪਣੇ ਬਾਬਾ ਜੀ ਪਲੇਅਰ ਕਿਹੜੇ ਕਿਹੜੇ ਆਪਣੀ ਟੀਮ 'ਚ ਹੋਰ ਕੋਈ ਵਧੀਆ ਪਲੇਅਰ ਖੇਡੇ ਹੋਣ? ਤਾਂ ਜਿਹੜੀ ਤੁਸੀਂ ਪਹਿਲਾਂ ਲੋਕਲ ਮੈਚ ਟੀਮ ਬਣਾਉਂਦੇ ਹੋ ਲੋਕਲ ਮੈਚ?
ਪਹਿਲਾਂ ਹਾਂ 2022-23 ਆਪਣੀ ਲੋਕਲ ਬਣੀ ਆ, ਫਿਰ ਆਪਾਂ 24 ਦੇ ਵਿੱਚ ਫਰਾਂਸ ਦੇ ਨਾਲ ਰਲ ਕੇ ਤੇ ਉਹਨਾਂ ਦੇ ਨਾਲ ਰਲ ਕੇ ਆਪਣੀ ਟੀਮ ਖੇਡੀ, ਜਿਹਦੇ ਵਿੱਚ ਮਤਲਬ ਦੁੱਲਾ ਆਪਣੇ ਆਪਣੇ ਵਾਲਾ ਖੇਡਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਉਹ ਚਲੋ ਆਪਾਂ ਅੱਗੇ ਗੱਲਬਾਤ ਕਰਦੇ ਹਾਂ ਉਹਦੇ Europe ਦੇ ਉਹਦੇ 'ਚ।
ਹਾਂਜੀ,
ਤੇ ਟੀਮਾਂ ਜਾਣੀ ਕਿ ਤੁਸੀਂ ਚੋਟੀ ਚੋਟੀ ਦੇ ਪਲੇਅਰ Italy ਦੇ ਵਿੱਚ ਲੋਕਲ ਜਾਣੀ ਤਕਰੀਬਨ ਜਿਹੜੇ ਉਰੇ ਇੱਥੇ Italy ਦੇ ਵਿੱਚ ਪਲੇਅਰ ਆ ਉਹ ਖੜਾਏ ਆ।
ਤੇ ਵਧੀਆ ਖੇਡੇ ਆ ਸਾਰੇ ਤਕਰੀਬਨ ਪਲੇਅਰ ਆਪਣੀ ਟੀਮ ਦੇ ਵਿੱਚ ਵਧੀਆ ਪਲੇਅਰ ਖੇਡੇ ਆ।
ਅੱਛਾ ਜੀ।
ਤੇ ਪਿਛਲੇ ਸਾਲ ਤਾਂ ਤੈਨੂੰ ਪਤਾ ਸਾਰਿਆਂ ਨੂੰ ਪਤਾ ਹੀ ਆ, ਸਿਰਾ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ Kabbadi ਬਹੁਤ ਗਾਹਾਂ ਅਸੀਂ। ਹਾਂਜੀ
ਤੇ ਬਾਬਾ ਜੀ ਤੁਹਾਡਾ 2024 ਦਾ ਸੀਜ਼ਨ ਸੀਗਾ ਜੋ, ਉਹਦੇ ਵਿੱਚ ਕਿੰਨੇ ਮੈਚ ਹੋਏ Italy ਦੇ ਵਿੱਚ ਲੋਕਲ ਮੈਚ?
2024 ਦੇ ਵਿੱਚ 6 ਤੋਂ 7 ਟੂਰਨਾਮੈਂਟ ਹੋਏ ਲੋਕਲ।
ਠੀਕ ਹੈ ਜੀ। ਤੇ ਤੁਹਾਡੀ ਟੀਮ ਨੇ ਸਭ ਤੋਂ ਵਧੀਆ ਪ੍ਰਦਰਸ਼ਨ ਕਿਹੜੇ ਮੇਲੇ ਤੇ ਕਰਿਆ?
ਸਾਡੀ ਟੀਮ ਨੇ ਸਭ ਤੋਂ ਵਧੀਆ ਪ੍ਰਦਰਸ਼ਨ ਜਿਹੜਾ ਕੀਤਾ ਬਰੋਨੇ ਦੀ ਧਰਤੀ ਤੇ ਕੀਤਾ ਜਿੱਦਾਂ, ਤੇ ਉੱਥੇ ਮੈਚ ਹੋਇਆ ਜਿੱਥੇ ਜੈਰੋ ਚਵੇਜ ਵਰਗੇ ਪਲੇਅਰ ਵੀ ਖੇਡੇ।
ਅੱਛਾ ਜੀ। ਤੇ ਤੁਸੀਂ ਉੱਥੇ ਫਾਈਨਲ ਮੈਚ ਖੇਡੇ ਜੀ?
ਉੱਥੇ ਫਾਈਨਲ ਮੈਚ, ਹਾਂਜੀ, 5500 ਯੂਰੋ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਇਨਾਮ ਜਿਹੜਾ Europe ਦਾ ਵੀ, Europe ਦਾ ਆਪਾਂ ਕਹਿ ਸਕਦੇ ਹਾਂ ਰੱਖਿਆ ਗਿਆ।
ਅੱਛਾ ਜੀ, ਨਹੀਂ Europe 'ਚ ਵੀ ਇੰਨਾ ਨਾਮ ਹੁੰਦਾ ਨਹੀਂ ਕਿਤੇ, ਸਾਰੇ Europe 'ਚ।
ਨਹੀਂ, ਸਾਰੇ Europe ਤੋਂ ਵੱਧ ਨਾਮ,
ਉਹ ਵੀ Italy ਦੇ ਵਿੱਚ ਪਹਿਲਾ ਨਾਮ ਤਾਂ ਬਰੋਨੇ ਦੇ ਵਿੱਚ।
ਪਹਿਲਾ ਨਾਮ ਸੀ ਬਰੋਨੇ, 5500 ਯੂਰੋ ਸੀ।
ਠੀਕ ਹੈ ਜੀ।
ਤੇ ਉੱਥੇ ਸਾਨੂੰ ਆਸ ਨਹੀਂ ਸੀਗੀ।
ਉਹ ਕੱਪ ਤੁਸੀਂ ਜਿੱਤਿਆ ਤੁਹਾਡੀ ਟੀਮ ਨੇ।
ਹਾਂ, ਜਿੱਤਿਆ ਜਿੱਤਿਆ, ਬਹੁਤ ਸਿਰਾ ਹੋ ਗਿਆ।
ਠੀਕ। ਤੇ ਉਸ ਟਾਈਮ ਤੁਹਾਡੀ ਟੀਮ 'ਚ ਕਿਹੜੇ ਕਿਹੜੇ ਪਲੇਅਰ ਸੀਗੇ 2024 'ਚ?
ਸਾਡੀ ਟੀਮ ਦੇ ਵਿੱਚ ਯਾਰ ਉਦੋਂ ਸੀਗੇ ਸੁੱਖਾ ਰਾਜੇ ਵਾਲੀ ਆ, ਜੈਰੋ, ਹਾਂ ਰੈਡਰ, ਜੈਰੋ ਸਿੱਧ ਮਾਡੋਨਾ ਵਾਲਾ, ਤੇ ਰੂਬਲ ਸੀ ਕਾਰੀ ਸਾਰੀ ਵਾਲਾ, ਤੇ ਬਾਕੀ ਜਾਫੀ ਬੂਟਾ ਸੀਗਾ ਸੋਹਲ ਜਗੀਰ ਵਾਲਾ, ਜਿੰਦਰ ਸੀ ਗੁਰਦਾਸਪੁਰੀਆ, ਤੇ ਮਤਲਬ ਏਦਾਂ ਸਾਰੇ ਪਲੇਅਰ ਸੀਗੇ ਤਕਰੀਬਨ ਤਕਰੀਬਨ ਵਧੀਆ ਟੀਮ ਸੀ।
ਜੋ ਰੇਡਰ ਹੈ ਜੀ। ਹਾਂਜੀ। ਠੀਕ ਹੈ ਜੀ, ਉਹ ਵੀ ਰੇਡਰ ਆ ਮੁੰਡਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਯਾਨੀ ਚੋਟੀ ਚੋਟੀ ਦੇ ਪਲੇਅਰ ਸੀਗੇ ਤੁਹਾਡੀ ਟੀਮ 'ਚ, ਕਿਉਂਕਿ ਐਡਾ ਕੱਪ ਜਿੱਤਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ।
ਛੋਟੀ ਛੋਟੀ ਮੈਂ ਕਿਹਾ ਸਿਰਾ ਬਹੁਤ ਵਧੀਆ ਹੋਇਆ ਮੈਚ। ਬਿਲਕੁਲ ਖਾਲਾ ਜੀ ਦਾ ਵਾੜਾ ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ, ਇੱਥੇ ਟੌਪ ਦੀਆਂ ਟੀਮਾਂ ਬਣੀਆਂ ਸੀਗੀਆਂ ਸਾਰੀਆਂ।
ਟੌਪ ਦੀਆਂ ਟੀਮਾਂ।
ਤੇ ਬਰੋਨੇ ਦੀ ਟੀਮ ਵਿੱਚ ਬਾਬਾ ਜੀ ਕਿਹੜੇ ਕਿਹੜੇ ਪਲੇਅਰ ਨਾਮੀ ਤੇ ਜਿਨ੍ਹਾਂ ਨਾਲ ਤੁਹਾਡਾ ਫਾਈਨਲ ਮੈਚ ਹੋਇਆ?
ਉਹਨਾਂ ਦੇ ਵਿੱਚ ਸੀਗਾ ਆਪਣੇ ਜੈਰੋ ਸੀਗਾ, ਚਵੇਜ, ਜੈਰੋ ਚਵੇਜ ਅਮਰੀਕਾ ਤੋਂ, ਮੈਕਸੀਕੋ ਵਾਲਾ, ਤੇ ਢੋਲਾ ਸੀਗਾ ਅੰਮ੍ਰਿਤਸਰੀਆ, ਤੇ ਹੋਰ ਵਧੀਆ ਪਲੇਅਰ ਸੀਗੇ ਉਹਨਾਂ ਦੇ ਵਿੱਚ ਵੀ, ਬਹੁਤ ਵਧੀਆ ਮੁੰਡੇ ਕੈਨੇਡਾ ਤੋਂ ਤੋਚੀ ਦੇ ਮੁੰਡੇ ਖੇਡਦੇ ਆ ਦੋ, ਦੋਨੇ ਸਕੇ ਭਰਾ ਵਾ, ਉਹ ਵੀ ਬਹੁਤ ਸੋਹਣੀ ਗੇਮ ਖਿਡਾਈ ਉਹਨਾਂ ਨੇ, ਵਧੀਆ ਸੀ ਉਹਨਾਂ ਦੇ ਪਲੇਅਰ ਵੀ ਹਨਾ।
ਅੱਛਾ ਜੀ, ਮੈਕਸੀਕੋ ਵਾਲਾ। ਹਾਂਜੀ। ਠੀਕ ਹੈ ਜੀ। ਉਹ ਦੋਨੇ ਸਕੇ ਭਰਾ ਜੀ ਜੋ, ਇੱਕ ਜਾਫੀ ਤੇ ਇੱਕ ਰੇਡਰ। ਠੀਕ ਹੈ ਜੀ। ਯਾਨੀ ਕਿ ਤੁਹਾਨੂੰ ਉਦੋਂ ਬਾਬਾ ਜੀ ਕਿੰਨੀ ਕੁ ਖੁਸ਼ੀ ਹੋਈ ਵੀ ਅੱਜ ਤੁਸੀਂ ਚੋਟੀ ਦੇ ਪਲੇਅਰ ਜਿਹਨੇ ਵਿਰੋਧੀ ਟੀਮ ਵਿੱਚ ਜਿੱਦਾਂ ਜੈਰੋ ਵਰਗੇ ਖੇਡਦੇ ਸੀਗੇ, ਉਦੋਂ ਉਹ ਟੀਮ ਨੂੰ ਮਾਤ ਦੇਣੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਉਸ ਟਾਈਮ?
ਉਦੋਂ ਯਾਰ ਖੁਸ਼ੀ ਦਾ ਤੈਨੂੰ ਪਤਾ ਹੀ ਆ, ਜਦੋਂ ਕੋਈ ਪ੍ਰਮੋਟਰ ਟੀਮ ਬਣਾਉਂਦੇ ਆ ਨਾ, ਤੇ ਜਦੋਂ ਟੀਮ ਜਿੱਤਦੀ ਆ ਖੁਸ਼ੀ ਤਾਂ ਹਰ ਕੱਪ ਤੇ ਹੁੰਦੀ ਆ।
ਹਾਂਜੀ ਹਾਂਜੀ,
ਸਾਨੂੰ ਜਿਹੜਾ ਕੁਰਤੇ ਨੋਵਾ ਗੁਰਦੁਆਰਾ ਸਾਹਿਬ ਟੂਰਨਾਮੈਂਟ ਹੋਇਆ ਹਨਾ, ਤੇ ਖੁਸ਼ੀ ਉਹਦੇ ਤੇ ਵੀ ਬਹੁਤ ਜ਼ਿਆਦਾ ਹੋਈ।
ਉਹ ਤਾਂ ਹੈ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਬਰੋਨੇ ਸੀਗਾ ਉਹਦਾ ਇਦਾਂ ਸੀਗਾ ਵੀ ਮੂਹਰੇ ਟੀਮ ਹੀ ਇੰਨੀ ਤਗੜੀ ਸੀਗੀ, ਸਾਨੂੰ ਆਸ ਨਹੀਂ ਸੀਗੀ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਜਰੋ ਚਵੇਜ ਉਦੋਂ ਪਹਿਲੀ ਵਾਰ Italy ਦੀ ਧਰਤੀ ਤੇ ਖੇਡਿਆ ਉਹ, Europe ਦੀ ਧਰਤੀ ਤੇ।
ਵੀ ਸਰਪ੍ਰਾਈਜ਼ ਹੀ ਮਿਲਿਆ ਤੁਹਾਨੂੰ ਉੱਥੇ ਜਾ ਕੇ ਵੀ ਜੈਰੋ ਉਰੇ ਜੈਰੋ ਖੇਡ ਰਿਹਾ ਅੱਜ।
ਹਾਂ, ਬਸ ਬਸ ਆਹ ਚੱਕਰ ਸੀ।
ਠੀਕ ਹੈ ਜੀ।
ਤੇ ਬੜਾ ਲੋਕਾਂ ਨੇ ਵੀ ਬੜਾ ਪਿਆਰ ਕੀਤਾ।
ਠੀਕ ਹੈ ਜੀ।
ਤੇ ਮੈਂ ਕਹਿੰਦਾ ਵੀ ਸਾਰੇ ਬਹਿਰਗਾਮ ਦਾ ਜ਼ਿਲ੍ਹੇ ਦਾ ਮਤਲਬ ਫਖਰ ਮਹਿਸੂਸ ਹੋਇਆ ਉਹਨਾਂ ਨੂੰ ਵੀ ਟੀਮ ਬੰਦਿਆਂ ਨੇ ਬਣਾਈ ਆ ਤੇ ਜਿੱਤੀ ਆ।
ਹਾਂਜੀ, ਵੀ ਜਿੱਤੀ ਹੈ। ਠੀਕ ਹੈ ਜੀ। ਤੇ ਬਾਬਾ ਜੀ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ, ਇਸ ਲਾਈਨ ਵਿੱਚ ਤੁਹਾਡੇ ਪਰਿਵਾਰ ਦਾ ਤੁਹਾਡੇ ਨਾਲ ਕਿੰਨਾ ਕੁ ਸਾਥ ਰਿਹਾ?
ਹਾਂਜੀ।
ਕਈ ਵਾਰ ਕਿਉਂਕਿ ਐਦਾਂ ਦੇ ਕੰਮ ਵਿੱਚ ਕਈ ਵਾਰ ਪਰਿਵਾਰ ਸਾਥ ਨਹੀਂ ਦਿੰਦਾ, ਕਈ ਵਾਰ ਪਰਿਵਾਰ ਕਹਿਣ ਲੱਗ ਜਾਂਦਾ ਵੀ ਕਿਉਂ ਤੁਸੀਂ ਐਦਾਂ ਦੇ ਕੰਮ ਵਿੱਚ ਪੈਸਾ ਖਰਾਬ ਕਰਦੇ ਆ ਜਾਂ ਨਾ, ਤੁਹਾਨੂੰ ਪਤਾ ਹੀ ਹੈ ਇਹ ਚੀਜ਼ ਵੀ।
ਬਿਲਕੁਲ ਬਿਲਕੁਲ।
ਤੇ ਤੁਹਾਡਾ ਕਿੰਨਾ ਕੁ ਪਰਿਵਾਰ ਨੇ ਤੁਹਾਡਾ ਕਿੱਦਾਂ ਸਾਥ ਰਿਹਾ ਤੁਹਾਡਾ?
ਯਾਰ ਇਹ ਕੰਮ ਜਿਹੜੇ ਆ ਨਾ ਪਰਿਵਾਰ ਤੋਂ ਬਿਨਾਂ ਅਧੂਰੇ ਆ।
ਉਹ ਤਾਂ ਕੋਈ ਵੀ ਸ਼ੌਂਕ ਆਪਾਂ ਕਹਿ ਦਿੰਦੇ ਵੀ ਜੇ ਘਰ ਦੇ ਖੁਸ਼ ਹੈ ਤਾਂ ਹੀ ਸ਼ੌਂਕ ਪੁੱਗਦਾ ਕੋਈ।
ਜਿੰਨੇ ਹਾਂ ਬਸ
ਜੇ ਘਰਾਂ ਤੁਹਾਡੇ, ਜੇ ਆਪਾਂ ਕੋਈ ਵੀ ਸ਼ੌਂਕ ਪੁਗਾਈਏ, ਜੇ ਘਰ ਦੇ ਤੁਹਾਡੇ ਖੁਸ਼ ਨਹੀਂ, ਉਹ ਸ਼ੌਂਕ ਵੀ ਪੁੱਗਦਾ ਨਹੀਂ ਜਾਂ ਉਸ ਚੀਜ਼ ਸਿਰੇ ਨਹੀਂ ਚੜ੍ਹਦੀ।
ਹਾਂ ਬਸ। ਇਹਦੇ ਵਿੱਚ ਮੇਰੀ ਵਾਈਫ ਦਾ, ਸੁਖਜਿੰਦਰ ਕੌਰ ਦਾ ਬਹੁਤ ਵੱਡਾ ਯੋਗਦਾਨ ਆ ਤੇ ਉਹਦਾ ਲਾ ਕੇ ਮੇਰਾ ਸਾਥ ਦਿੰਦੀ ਆ ਹਮੇਸ਼ਾ ਹੀ।
ਹਾਂਜੀ, ਠੀਕ ਹੈ ਜੀ।
ਤੇ ਗਾਹਾਂ ਮੇਰਾ ਮੁੰਡਾ ਇਹਨੂੰ ਬਹੁਤ ਯਾਨੀ ਕਿ ਮਤਲਬ ਸ਼ੌਂਕ ਵਾ Kabbadi ਦਾ, ਹੁਣ ਘੁਲਦਾ ਵਾ, ਭਲਵਾਨੀ ਕਰਦਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਤਲਬ ਬਰੇਸ਼ੀਆ ਅਸੀਂ ਰੋਜ਼ ਅਪ ਡਾਊਨ ਕਰਦੇ ਆ, ਉਹਨੂੰ ਲੈ ਕੇ ਜਾਂਦੇ ਅਖਾੜੇ। ਤੇ ਗਾਹਾਂ ਆਉਣੇ ਵਾਲੇ ਸੀਜ਼ਨਾਂ ਦੇ ਵਿੱਚ ਉਹਨੂੰ ਆਪਾਂ ਗਰਾਊਂਡ ਦੇ ਵਿੱਚ ਪੂਰਾ ਤਿਆਰ ਕਰਕੇ ਉਤਾਰਾਂਗੇ,
ਅੱਛਾ ਜੀ, ਉੱਥੇ ਘੁੰਮਣ ਜਾਂਦਾ ਜੀ ਜਾਣੀ ਕਿ ਵੀ ਆਉਣ Kabbadi 'ਚ ਉਤਾਰਨਾ ਜਾਂ ਕੁਸ਼ਤੀ 'ਚ?
Kabbadi ਦੇ ਵਿੱਚ ਹੀ ਉਤਾਰਾਂਗੇ, ਕਿਉਂਕਿ ਆਪਣਾ ਰੰਗੀਆਂ ਵਾਲੇ ਕੋਚ ਜਿਹੜੇ ਆਪਣੇ ਮਾਲਵੇ ਤੋਂ ਆ, ਪੁਆਧ ਏਰੀਏ ਦੇ, ਉਹਨਾਂ ਦੇ ਨਾਲ ਆਪਣੀ ਗੱਲਬਾਤ ਚੱਲਦੀ ਆ।
ਅੱਛਾ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਉਹ ਕਹਿੰਦੇ ਆਪਾਂ ਬਈ ਤੁਹਾਡਾ ਬੱਚੇ ਨੂੰ ਪੂਰਾ ਪ੍ਰੋਪਰ ਜਿੱਦਾਂ ਅਰਸ਼ ਬਰਸਾਲਪੁਰੀ ਨੂੰ ਤਿਆਰ ਕੀਤਾ ਵਾ ਤੇ ਉਦਾਂ ਤਿਆਰ ਕਰਾਂਗੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਬਾਕੀ ਹੁਣ ਅਗਲੇ ਸਾਲ ਆਪਾਂ
ਉਹ ਚਲੋ ਆਪਾਂ ਅੱਗੇ ਗੱਲ ਕਰਦੇ ਹਾਂ। ਤੇ ਬਾਬਾ ਜੀ, 2025 ਦਾ ਸੀਜ਼ਨ ਵਿੱਚ ਤੁਸੀਂ ਫਿਰ ਤੋਂ ਲੋਕਲ ਟੀਮਾਂ ਬਣਾਈਆਂ, ਤੇ ਕਿੰਨੀਆਂ ਟੀਮਾਂ ਬਣੀਆਂ ਆਪਣੇ Italy ਦੇ ਵਿੱਚ?
ਚਲ 2025 ਦੇ ਵਿੱਚ ਨਾ ਕੁਝ ਆਪਸੀ ਮਤਲਬ ਵਿਵਾਦ ਹੋਇਆ, ਜਿਹਦੇ ਕਾਰਨ ਦੋ ਫੈਡਰੇਸ਼ਨਾਂ ਬਣੀਆਂ।
ਅੱਛਾ ਜੀ। ਠੀਕ ਹੈ ਜੀ।
ਇੱਕ ਫੈਡਰੇਸ਼ਨ ਸੀਗੀ ਲੋਕਲ ਟੀਮ ਦੀ, ਇੱਕ ਫੈਡਰੇਸ਼ਨ ਸੀਗੀ ਜਿਹਦੇ ਵਿੱਚ ਪੰਜ ਪਲੇਅਰ ਜਿੱਥੋਂ ਮਰਜ਼ੀ ਤੁਸੀਂ ਖਿਲਾ ਸਕਦੇ ਹੋ।
ਹਾਂਜੀ। ਜਾਣੀ ਬਾਹਰ ਤੋਂ ਜਿੱਥੋਂ ਮਰਜ਼ੀ, ਜਿਹੜੀ ਮਰਜ਼ੀ ਕੰਟਰੀ ਤੋਂ। ਹਾਂਜੀ।
ਹਾਂ, ਜਿਨ੍ਹਾਂ ਦੇ ਵਿੱਚ ਘੁੰਮਣ ਭਰਾਵਾਂ ਦਾ ਬੜਾ ਵੱਡਾ ਯੋਗਦਾਨ ਰਿਹਾ।
ਠੀਕ ਹੈ ਜੀ।
ਸੁੱਖਾ ਸੀ ਆਪਣੇ ਸ਼ੇਰਗਿੱਲ, ਉਹਦਾ ਬੜਾ ਵੱਡਾ ਯੋਗਦਾਨ ਰਿਹਾ।
ਹਾਂਜੀ ਹਾਂਜੀ।
ਟੀਮ ਬੜੀਆਂ ਚੋਟੀ ਦੀਆਂ ਟੀਮਾਂ ਉਹਨਾਂ ਨੇ ਵੀ ਬਣਾਈਆਂ, ਸਾਡੇ ਮੁਕਾਬਲੇ ਦੀਆਂ ਟੀਮਾਂ ਸੀ।
ਠੀਕ ਹੈ ਜੀ।
ਹੋ ਸਕਦਾ ਵੀ ਆਪਣੇ ਨਾਲੋਂ ਇੱਕ ਮਤਲਬ ਉੱਤੇ ਹੀ ਸੀ ਟੀਮਾਂ, ਜਿੱਡੇ ਤਗੜੇ ਪਲੇਅਰ ਖੇਡੇ ਆ।
ਠੀਕ ਹੈ ਜੀ।
ਤੇ ਉਹਦੇ ਵਿੱਚ ਸਾਡੀ ਟੀਮ ਨੇ ਬੜਾ ਵਧੀਆ ਪ੍ਰਦਰਸ਼ਨ ਕੀਤਾ।
ਹਾਂਜੀ।
ਜਿੱਦਾਂ ਆਪਾਂ ਦੋ ਫਾਈਨਲ ਮੈਚ ਜਿੱਤੇ ਆ, ਇੱਕ ਸੈਕੰਡ ਜਿੱਤਿਆ ਵਾ, ਜਿਹਦੇ ਵਿੱਚ ਮਤਲਬ ਲੋਕਾਂ ਨੇ ਬੜਾ ਪਿਆਰ ਦਿੱਤਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਤੁਸੀਂ ਜਿਹੜਾ ਆਪਣੇ ਮਾਰਤੀਨੀਗੋ ਲਾਲੀ ਕੰਗ ਹੁਣੀ ਟੂਰਨਾਮੈਂਟ ਕਰਾ ਰਹੇ ਜੇ ਤੁਸੀਂ, ਤੇ ਉਹ ਵੀ ਆਪਣੀ ਟੀਮ ਨੂੰ ਜਿੱਤਣ ਦਾ ਮਤਲਬ ਮੌਕਾ ਮਿਲਿਆ ਔਰ ਟੀਮ ਜਿੱਤੀ ਆ, ਫਸਟ ਕੀਤੀ।
ਹਾਂਜੀ ਹਾਂਜੀ ਹਾਂਜੀ। ਉੱਥੇ ਵੀ ਤੁਸੀਂ ਫਸਟ ਕੀਤਾ ਜੀ? ਯਾਨੀ ਕਿ ਠੀਕ ਹੈ ਜੀ। ਯਾਨੀ ਕਿ 2025 ਦੇ ਵਿੱਚ ਤੁਸੀਂ ਦੋ ਫਸਟ ਕੱਪ ਜਿੱਤੇ।
ਦੋ ਫਸਟ ਕੱਪ ਜਿੱਤੇ ਆ, ਹਾਂ, ਦੋ ਫਸਟ ਜਿੱਤੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ ਪ੍ਰਦਰਸ਼ਨ ਕੀਤਾ ਰਿਹਾ।
ਤੇ ਤੁਹਾਡੀ 2025 ਵਿੱਚ ਕਿਹੜੇ ਕਿਹੜੇ ਪਲੇਅਰ ਖੇਡੇ ਬਾਬਾ ਜੀ?
2025 ਦੇ ਵਿੱਚ ਜਿੱਦਾਂ ਪਾਕਿਸਤਾਨ ਤੋਂ ਸਮਰ ਗੁੱਜਰ ਖੇਡਿਆ ਤੇ ਬਿੱਲਾ ਆਪਣੇ ਜੈਤੋ ਸਰਜੇ ਵਾਲਾ ਮੁੰਡੇ ਨੇ ਪਹਿਲੀ ਵਾਰ ਸਟਾਰਟਿੰਗ ਕੀਤੀ, ਕਾਫੀ ਸਾਲਾਂ ਦੇ ਬਾਅਦ ਉਹਨੇ ਵਾਪਸੀ ਕੀਤੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਮੈਂ ਤੁਹਾਨੂੰ ਇਹ ਗੱਲ ਇੱਕ ਦੱਸਦਾ ਵੀ ਸਾਡੇ ਜਿਹੜਾ ਰੇਡਰ ਹੈ ਨਾ, ਰੇਡਰ ਦੀ ਕਮੀ ਆ ਗਈ ਹੈ ਕਿਤੇ, ਤੇ ਮਤਲਬ ਸਾਨੂੰ ਰੇਡਰ ਨਹੀਂ ਮਿਲਦਾ ਸੀ।
ਹਾਂਜੀ। ਠੀਕ ਹੈ ਜੀ।
ਖੜੇ ਪੈਰ ਜਦੋਂ ਸਾਨੂੰ ਪਤਾ ਲੱਗਾ ਵੀ ਮੁੰਡਾ ਮਾਝੇ ਦਾ ਵਾ, ਬਿੱਲਾ ਜੈਤੋ ਸਰਜੇ ਵਾਲਾ, ਤੇ ਉਹ ਕੱਚਾ ਸੀ, ਤੇ ਅਸੀਂ ਉਹਨੂੰ ਡੌਂਕੀ ਲਿਆ ਕੇ ਇੱਥੇ ਦੇ ਲਾ ਖੜੇ ਪੈਰ ਮੰਗਾਇਆ, ਤੇ ਉਹਨੇ ਐਸੀ ਗੇਮ ਦਿਖਾਲੀ ਆ ਵੀ ਅੱਜ Europe ਦੇ ਵਿੱਚ ਪਹਿਲੀ ਮੰਗ ਬਣ ਗਿਆ ਵਾ ਪਲੇਅਰਾਂ ਦੇ ਵਿੱਚ, ਯਾਨੀ ਕਿ ਏ ਕਲਾਸ ਦੇ ਪਲੇਅਰਾਂ ਦੇ ਵਿੱਚ ਉਹਦੀ ਐਂਟਰੀ, ਮਤਲਬ ਅਗਲੇ ਆਉਣ ਵਾਲੇ ਸੀਜ਼ਨ 'ਚ ਵੀ ਆਪਣੇ ਨੂੰ ਖੇਡੂਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਬਹਿ ਜਾ ਬਹਿ ਜਾ ਕਰਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਬਾ ਜੀ, ਤੁਸੀਂ Europe 2025 ਦੇ ਵਿੱਚ Europe ਦੀ ਟੀਮ ਵੀ ਬਣਾਈ ਹਨਾ ਜੀ?
ਬਣਾਈ
ਤੇ
ਉਹ ਆਪਣੀ ਸਾਂਝੇ ਤੌਰ ਤੇ ਸਵਿਟਜ਼ਰਲੈਂਡ ਦੇ ਨਾਲ ਖੇਡੀ ਆ।
ਠੀਕ ਹੈ ਜੀ।
ਖੇਡੀ ਆ।
ਤੇ ਉਹ ਟੀਮ ਨੇ ਵੀ ਤੁਹਾਡੇ ਕਿੰਨੇ ਕੁਝ ਮੈਚ ਜਿੱਤੇ ਜਾਂ?
ਯਾਰ ਉਹਦੇ ਵਿੱਚ ਇਦਾਂ ਹੋਈ ਨਾ, ਪਲੇਅਰ ਬਹੁਤ ਨਾਮੀ ਪਲੇਅਰ ਸੀਗੇ, ਜਿੱਦਾਂ ਸ਼ੇਰਾ ਸੀ ਮੀਰਾ ਕੋਟੀਆ।
ਠੀਕ ਹੈ ਜੀ।
ਹਨਾ, ਹਾਂ, ਇੰਡੀਆ ਤੋਂ ਆਇਆ ਸੀ, ਟੀਨਾ ਕੋਹਾਲੇ ਵਾਲਾ ਸੀ।
ਉਹ ਇੰਡੀਆ ਤੋਂ ਆਏ ਵੀ ਸੀਗੇ ਸਾਰੇ? ਠੀਕ ਹੈ ਜੀ।
ਕੁਝ ਕਾਰਨਾਂ ਕਰਕੇ ਤਾਲਮੇਲ ਨਹੀਂ ਬਣਿਆ। ਇੱਕ ਸਾਡੇ ਰੇਡਰ ਜਾਫੀ ਬੱਲਾ ਕਠਿਆਲੇ ਵਾਲਾ, ਉਹ ਲੇਟ ਆਇਆ।
ਠੀਕ ਹੈ ਜੀ।
ਪੰਜ ਰੇਡਾਂ ਨੇ ਵਧੀਆ ਰੇਡਾਂ ਪਾਈਆਂ, ਜਾਫੀਆਂ ਦੇ ਪੱਖੋਂ ਵੀ ਅਸੀਂ ਉਹ ਤਿੰਨ ਜਾਫੀ ਸਾਡੇ ਰਹਿ ਗਏ ਸੀ, ਚੌਥਾ ਜਾਫੀ ਛੇਵੇਂ ਮੈਚ 'ਚ ਆਇਆ ਵਾ।
ਹਾਂਜੀ। ਠੀਕ ਹੈ ਜੀ।
ਤੇ ਜਿਹਦੇ ਕਾਰਨ ਅਸੀਂ ਟਾਈਮ ਕੱਪ ਨਹੀਂ ਜਿੱਤ ਸਕੇ, ਪਰ ਟੀਮ ਨੇ ਵਧੀਆ ਪ੍ਰਦਰਸ਼ਨ ਕੀਤਾ ਹਨਾ।
ਠੀਕ ਹੈ ਜੀ। ਠੀਕ ਹੈ ਜੀ। ਜਾਣੀ ਕਿ ਵੀ ਬਹੁਤ ਵਧੀਆ ਤੁਹਾਡਾ।
ਬਹੁਤ ਵਧੀਆ ਪ੍ਰਦਰਸ਼ਨ ਰਿਹਾ ਔਰ Kabbadi ਆ, ਇਹਦੇ ਵਿੱਚ ਹਾਰਾਂ ਜਿੱਤਾਂ ਬਣੀਆਂ।
ਹਾਂਜੀ, ਉਹ ਤਾਂ ਹਾਰ ਜਿੱਤ, ਚਲੋ ਹਾਰ ਤਾਂ ਬੰਦਾ ਪਹਿਲਾਂ ਮੰਨ ਕੇ ਚੱਲੇ ਤਾਂ ਹੀ ਜਿੱਤ ਹੁੰਦੀ ਹੈ।
ਪਰ ਪਲੇਅਰ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ, ਵਧੀਆ ਆ ਗਿਆ।
ਹਾਂਜੀ ਹਾਂਜੀ। ਤੇ ਬਾਬਾ ਜੀ, ਹੁਣ ਤੁਹਾਡਾ ਆਉਣ ਵਾਲੇ ਟਾਈਮ ਦੇ ਅਗਲੇ ਸੀਜ਼ਨ ਦੇ ਵਿੱਚ ਵੀ ਤੁਸੀਂ ਲੋਕਲ ਟੀਮ ਵੀ ਬਣਾ ਰਹੇ ਆ 2026 ਦੇ ਵਿੱਚ?
2026 ਦੇ ਵਿੱਚ ਹਾਂਜੀ, ਲੋਕਲ ਟੀਮ ਆਪਣੀ ਤਿਆਰ ਵਾ, ਜਿਹਦੇ ਵਿੱਚ ਬੜੇ ਚੋਟੀ ਦੇ ਪਲੇਅਰ ਖੇਡਣਗੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਪੂਰੀ ਮਤਲਬ ਆਪਣੀ ਯਾਨੀ ਕੋਸ਼ਿਸ਼ ਕਰਾਂਗੇ ਵੀ ਟੀਮ ਪਿਛਲੇ ਸਾਲਾਂ ਨਾਲੋਂ ਵੀ ਵਧੀਆ ਟੀਮ ਬਣੇ, ਕਿਉਂਕਿ Kabbadi ਲੋਕੀ ਕਹਿੰਦੇ ਤਾਂ ਸਾਨੂੰ ਹੈਗੇ ਆ ਵੀ ਤੁਸੀਂ Kabbadi ਦਾ ਜਿਹੜਾ ਰੇਟ ਆ ਬਹੁਤ ਚੱਕ ਦਿੱਤਾ, ਪਰ ਮੈਂ ਇਹ ਕਹਿੰਦਾ ਵੀ ਆਉਣੇ ਵਾਲੇ ਸੀਜ਼ਨਾਂ ਦੇ ਵਿੱਚ ਆਪਾਂ ਕੈਨੇਡਾ ਅਮਰੀਕਾ ਦੇ ਬਰਾਬਰ Kabbadi ਲੈ ਕੇ ਜਾਈਏ, ਕਿਉਂਕਿ ਪਲੇਅਰ ਕੋਈ ਇਦਾਂ ਨਾ ਕਹੇ ਵੀ ਪਹਿਲਾਂ ਇਹ ਹੁੰਦਾ ਸੀ ਵੀ Europe ਦੇ ਵਿੱਚ ਬਹੁਤ ਪੈਸੇ ਘੱਟ ਮਿਲਦੇ ਆ ਨਾ, ਤੇ ਪਰ ਆਪਾਂ ਉਹ ਚੀਜ਼ ਨੂੰ ਚੇਂਜ, ਹਾਂ ਚਲੋ,
ਬਿਹਤਰ ਬਣੇ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਆਹ ਕਈ ਪਲੇਅਰ ਭੁਲੇਖਾ ਇਹ ਚੀਜ਼ ਦਾ ਵੀ Europe 'ਚ ਜਿੰਨੀ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਪੈਸਾ ਮਿਲਦਾ ਜਾਂ ਮੰਗ ਹੈ, ਉਨੀ Italy 'ਚ ਨਹੀਂ ਹੈਗੀ।
ਹਾਂ ਪਰ ਉਹ ਚੀਜ਼ ਨੂੰ ਆਪਾਂ ਚੇਂਜ ਕਰ ਦਿੱਤਾ ਹੁਣ। ਯਾਨੀ ਕਿ ਪਲੇਅਰਾਂ ਨੂੰ ਪੈਸੇ ਪੂਰੇ ਵਧੀਆ ਮਿਲਦੇ ਆ, ਜਿੱਦਾਂ ਦੁਬਾਰਾ ਮੋੜ ਲੀਹਾਂ ਤੇ ਆਈ ਆ, ਜਿਹਦੇ ਵਿੱਚ ਆਪਾਂ ਯੋਗਦਾਨ Italy ਦੇ ਮੇਨ ਪ੍ਰਮੋਟਰ ਜਿੱਦਾਂ ਮਤਲਬ ਬਲਜੀਤਾ ਨਾਗਰਾ ਤੇ ਲੱਖੀ ਨਾਗਰਾ, ਹਨਾ, ਇਹਨਾਂ ਦਾ Kabbadi ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਦੁਬਾਰਾ Kabbadi ਨੂੰ ਲੀਹ ਤੇ ਲਿਆਉਣ ਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਆਪਾਂ ਸਾਬੀ ਢੰਡੋਵਾਲੀ,
ਯਾਨੀ ਕਿ ਵੀ ਪੁਰਾਣੇ ਪ੍ਰਮੋਟਰ ਲੱਗੇ ਹੋਏ ਆ ਪੁਰਾਣੇ ਸਮੇਂ ਦੇ।
ਹਾਂ, ਇਹ ਪੁਰਾਣੇ, ਮੈਂ ਕਹਿੰਦਾ ਸਭ ਤੋਂ ਪੁਰਾਣੇ ਪ੍ਰਮੋਟਰ ਇਹੀ ਆ ਮੇਰੇ।
ਤੁਹਾਡੇ ਤਕਰੀਬਨ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਸਾਲਾਂ ਤੋਂ ਇਹ?
ਇਹ ਮੇਰੇ ਹਿਸਾਬ ਨਾਲ ਆਜ਼ਾਦੀ ਮੈਂ Italy ਚ ਐਂਟਰੀ ਮਾਰੀ ਆ 2001 ਦਾ, ਹਾਂ, 25 26 ਸਾਲ ਦੇ, ਔਰ Kabbadi ਨੂੰ
ਯਾਨੀ ਕਿ 20 25 ਕੁ ਸਾਲਾਂ ਦਾ ਤਕਰੀਬਨ ਲੱਗੇ ਹੋਏ। ਯਾਨੀ ਕਿ ਇਹ ਬਾਬਾ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਯਾਨੀ ਕਿ ਹਰੇਕ ਸਾਲ Kabbadi Italy ਦੀ ਉੱਪਰ ਨੂੰ ਜਾ ਰਹੀ ਹੈ।
ਜਾ ਰਹੀ ਹੈ, ਜਾ ਰਹੀ ਹੈ। ਹਾਂ
ਤੇ ਮੈਨੂੰ ਲੱਗਦਾ ਵੀ ਥੋੜੇ ਸਮੇਂ ਦੇ ਵਿੱਚ ਕੈਨੇਡਾ, ਅਮਰੀਕਾ, ਇੰਗਲੈਂਡ ਵਰਗੇ ਮੈਚ ਉਰੇ ਦੇਖਣ ਨੂੰ ਮਿਲਿਆ ਕਰਨਗੇ
ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦੇਖਣ ਨੂੰ ਕੈਨੇਡਾ ਅਮਰੀਕਾ ਦੇ ਬਰਾਬਰ ਟੌਪ ਦੇ ਪਲੇਅਰ।
ਤੇ ਟੌਪ ਦੇ ਪਲੇਅਰ ਖੇਡਿਆ ਕਰਨਗੇ, ਮੰਗ ਰਿਹਾ ਕਰੂਗੀ Europe ਦੇ ਖੇਡਣ ਦੀ।
ਬਿਲਕੁਲ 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 ਮੇਰੇ ਭਰਾ, ਸਹੀ ਗੱਲ ਹੈ ਰਾਜੇ।
ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪ੍ਰਮੋਟਰਾਂ ਦੀਆਂ ਇਹੀ ਕੋਸ਼ਿਸ਼ਾਂ ਆ ਕਿ Kabbadi ਨੂੰ ਬੁਲੰਦੀਆਂ ਤੱਕ ਲਿਜਾ ਸਕੀਏ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਉਣੇ ਵਾਲੇ ਸਮੇਂ ਦੇ ਵਿੱਚ ਆਪਾਂ ਦਸੰਬਰ ਦੇ ਵਿੱਚ ਮੀਟਿੰਗ ਰੱਖਾਂਗੇ, ਜਿਹਦੇ ਵਿੱਚ Kabbadi ਦੀ ਭਲਾਈ ਲਈ ਵਧੀਆ ਫੈਸਲੇ ਲਏ ਜਾਣਗੇ, ਹਨਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਤੇ ਬਾਬਾ ਜੀ, ਹੁਣ ਤੁਸੀਂ 2026 ਦੇ ਵਿੱਚ Europe ਦੀ ਟੀਮ ਵੀ ਬਣਾਉਣ ਜਾ ਰਹੇ ਹੋ।
ਹਾਂਜੀ, 2026 ਦੇ ਵਿੱਚ ਆਪਣੀ Europe ਦੀ ਟੀਮ ਖੇਡੂਗੀ, ਇਹ ਮੈਂ ਦਰਸ਼ਕਾਂ ਨੂੰ ਦੱਸ ਦਿੰਦਾ ਵਾਂ। ਤੇ ਜੇ
ਤੇ ਬਾਬਾ ਜੀ, ਇਹ ਕਿੰਨੇ ਕੁ ਬਜਟ ਦੀ ਟੀਮ ਬਣ ਜਾਂਦੀ ਹੈ Europe ਦੀ?
Europe ਦੀ ਟੀਮ ਦਾ ਬਜਟ ਐਤਕੀ ਅਸੀਂ 70 ਤੋਂ 80 ਹਜ਼ਾਰ ਯੂਰੋ ਤੇ ਲੱਖ ਦੇ ਲਾਗੇ ਛਾਗੇ ਅਸੀਂ ਲੈ ਕੇ ਚੱਲੇ ਹਾਂ ਐਤਕੀ।
ਜਾਣੀ ਕਿ ਵੀ ਇੰਡੀਆ ਦਾ ਉਹੀ ਕਰੋੜ ਕੁ ਦੇ ਅੜੇ ਉੱਥੇ ਲਾ ਲਓ, ਕਰੋੜ ਕੁ ਰੁਪਈਆ।
ਹਾਂ, ਕਰੋੜ ਕੁ ਦੇ ਲਾਗੇ, ਕਰੋੜ ਕੁ ਦੇ ਲਾਗੇ ਲੱਗ ਹੀ ਜਾਂਦਾ ਵਾ Europe ਦੀ ਟੀਮ ਤੇ ਲੱਗ ਜਾਂਦਾ ਜੇ ਤੁਸੀਂ ਵਧੀਆ ਟੀਮ ਬਣਾਉਣੀ ਹੈ, ਹਨਾ।
ਹਾਂਜੀ, ਜਾਣੀ ਕਿ ਜਿਹਦੇ ਵਿੱਚ ਚੋਟੀ ਦੇ ਪਲੇਅਰ ਖੇਡਣਗੇ।
ਤੇ ਹਾਂ, ਚੋਟੀ ਦੇ ਪਲੇਅਰ ਖੇਡਣਗੇ, ਤੇ ਨਵੇਂ ਪਲੇਅਰਾਂ ਨੂੰ ਵੀ ਮੌਕਾ ਦਿੱਤਾ ਜਾਊਗਾ ਤੇ ਪੁਰਾਣੇ ਵੀ ਖੇਡਣਗੇ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਬਾਬਾ ਜੀ, ਇੱਕ ਤੁਸੀਂ ਹੋਰ ਵੀ ਅਸੀਂ ਚੀਜ਼ ਇਹ ਦੇਖੀ ਹੈ ਵੀ ਤੁਸੀਂ ਨਵੇਂ ਪਲੇਅਰਾਂ ਨੂੰ ਵੀ ਮੌਕਾ ਦਿੰਦੇ ਆ, ਕਿਉਂਕਿ ਰੱਜਿਆਂ ਨੂੰ ਤਾਂ ਹਰੇਕ ਰਜਾਈ ਜਾਂਦਾ।
ਹਾਂਜੀ, ਬਿਲਕੁਲ।
ਕਿਸੇ ਨੂੰ ਦੋ ਦੋ ਗੱਡੀਆਂ ਸਨਮਾਨ ਚ ਮਿਲੀਆਂ ਹੋਈਆਂ, ਉਹਨੂੰ ਹੋਰ ਦਈ ਜਾਂਦੇ ਆ। ਇੱਕ ਪਲੇਅਰ ਟੌਪ ਦਾ ਖੇਡ ਰਿਹਾ, ਕਈ ਉਹ ਪਲੇਅਰਾਂ ਨੂੰ ਪੁੱਛਿਆ ਵੀ ਨਹੀਂ ਜਾ ਰਿਹਾ ਇੰਡੀਆ, ਤੁਸੀਂ ਉਹ ਪਲੇਅਰਾਂ ਨੂੰ ਵੀ ਮੌਕਾ ਦਿੰਦੇ, ਇਹ ਅਸੀਂ ਚੀਜ਼ ਦੇਖੀ ਹੈ।
ਬਿਲਕੁਲ। ਜਿਹੜੀ ਸਾਡੀ ਇਹ ਫੈਡਰੇਸ਼ਨ ਨਵੀਂ ਬਣੀ ਆ ਬਿੰਦਰ ਦੀ, ਬਿੰਦਰ ਹਾਲੈਂਡ ਵਾਲਿਆਂ ਨੇ ਬਣਾਈ ਆ ਫੈਡਰੇਸ਼ਨ ਇਹ।
ਠੀਕ ਹੈ ਜੀ।
ਤੇ ਇਹਦੇ ਵਿੱਚ ਇਹਦਾ ਮੋਟਿਵ ਇਹ ਆ ਭਈ ਆਪਾਂ ਨਵੇਂ ਪਲੇਅਰਾਂ ਨੂੰ ਸੱਦੀਏ, ਜਿਹੜੇ ਯੰਗ ਪਲੇਅਰ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਬਹੁਤ ਸਾਰੇ ਪਲੇਅਰ ਜਿੱਦਾਂ ਰਵੀ ਕੈਲਰਮ ਹੋ ਗਿਆ, ਕਈ ਮਤਲਬ ਛੋਟਾ ਨਾਥ ਹੋ ਗਿਆ, ਇਹ ਪਹਿਲੇ ਫਸਟ ਟਾਈਮ ਇਹ Europe ਦੀ ਧਰਤੀ ਤੇ ਖੇਡੇ, ਉਸ ਤੋਂ ਅਗਲਾ ਸੀਜ਼ਨ ਇਹ ਕੈਨੇਡਾ ਅਮਰੀਕਾ ਖੇਡੇ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਇਹ ਚਾਹੀਦਾ ਵੀ ਹੈ ਬਾਬਾ ਜੀ, ਜਿੱਦਾਂ ਹੁਣ ਇੱਧਰ ਆਪਣੇ ਸਾਡੇ ਪੁਆਧ ਸਾਈਡ, ਕਿਉਂਕਿ ਉੱਧਰ ਵੱਡੀਆਂ ਅਕੈਡਮੀਆਂ ਤਾਂ ਪਹਿਲਾਂ ਹੀ ਹਨਾ ਤੁਹਾਡੇ ਖੇਡਦੀਆਂ, ਜਿੱਦਾਂ ਉਹ ਮੇਜਰ ਲੀਗ ਹੋ ਗਈ, ਪੰਜਾਬ ਫੈਡਰੇਸ਼ਨ ਹੋ ਗਈ, ਤੇ ਉਹਦੇ ਵਿੱਚ ਨਵੇਂ ਪਲੇਅਰਾਂ ਨੂੰ ਇੱਕ ਪੁਆਧ ਫੈਡਰੇਸ਼ਨ ਬਣੀ ਆ ਨਵੀਂ, ਜਿਹਦੇ ਵਿੱਚ ਨਵੇਂ ਪਲੇਅਰ ਚੱਕਿਆ ਸਾਰੀ, ਜਾਣੀ ਜਿਹੜੇ ਮੁੰਡੇ ਵਧੀਆ ਖੇਡਦੇ ਆ, ਵਧੀਆ ਪ੍ਰਦਰਸ਼ਨ ਕਰਦੇ ਆ, ਉਹਦੇ ਵਿੱਚੋਂ ਮੁੰਡੇ ਬਾਈ ਅੱਗੇ ਜਾ ਰਹੇ ਆ।
ਹਾਂਜੀ, ਬਿਲਕੁਲ। ਹੂੰ ਹੂੰ ਅੱਛਾ। ਹੂੰ ਹੂੰ ਬਿਲਕੁਲ।
2026 ਦੇ ਵਿੱਚ ਜੋ ਤੁਸੀਂ Europe ਦੀ ਟੀਮ ਬਣਾਉਣ ਜਾ ਰਹੇ ਆ, ਉਹਦੇ ਵਿੱਚ ਤੁਹਾਡੇ ਨਾਲ ਕੌਣ-ਕੌਣ ਸਪੋਰਟਰ ਹੈ ਤੁਹਾਡੇ ਨਾਲ ਨਾਲ, ਉਹ ਵੀਰਾਂ ਦੇ ਵੀ ਨਾਮ ਜ਼ਰੂਰ ਲੈਣੇ ਚਾਹੀਦੇ ਆ ਆਪਾਂ ਨੂੰ ਹਨਾ, ਕਿਉਂਕਿ ਸਪੋਰਟ ਨਾਲ ਇਹ ਕੰਮ, ਟੀਮ ਬਣਾ, ਐਡੀ ਵੱਡੀ ਟੀਮ ਬਜਟ ਦੀ ਬਣਾਉਣੀ ਕੋਈ ਉਹ ਨਹੀਂ ਹੈਗਾ।
ਹਾਂਜੀ, ਉਹਦੇ ਵਿੱਚ ਹਾਂ ਜ਼ਰੂਰ ਜ਼ਰੂਰ ਭਾਜੀ, ਜ਼ਰੂਰ ਬਣਦਾ ਵੀ ਆ। ਬਿਲਕੁਲ ਬਿਲਕੁਲ ਬਿਲਕੁਲ। ਇਕੱਲਾ ਬੰਦਾ ਕੁਝ ਵੀ ਨਹੀਂ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਉਹਦੇ ਵਿੱਚ ਭਾਜੀ ਮੈਂ ਦੱਸ ਦੇਣਾ ਚਾਹੁੰਦਾ ਵੀ ਆਪਣੇ ਨਾਲ ਕੈਨੇਡਾ ਤੋਂ ਢੇਸੀ ਤੇ ਰਾਜੂ ਮੀਆਂਪੁਰੀਆ ਤੇ ਜੱਸਾ ਗੁਰਦਾਸਪੁਰੀਆ ਤੇ ਲਾਲੀ ਕੰਗ, ਤੇ ਇਹ ਆਪਣੇ ਨਾਲ ਯਾਨੀ ਕਿ ਫੁੱਲ ਸਪੋਰਟ ਹੈ ਇਹਨਾਂ ਭਰਾਵਾਂ ਦੀ ਆਪਾਂ ਨੂੰ, ਕੋਈ ਗੱਲ ਨਹੀਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੇ ਆ।
ਮੈਂ ਕਿਹਾ ਨੰਬਰ 1 ਤੇ ਖੜੇ ਆਪਣੇ ਨਾਲ ਬਰਾਬਰ, ਤੇ ਮਤਲਬ ਆਪਣੇ ਨਾਲ ਧੱਕ ਪਾਉਣਗੇ ਵੀ ਆਉਣ ਵਾਲੇ ਸੀਜ਼ਨ 'ਚ, ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਦਾਂ
ਕਿਉਂਕਿ ਐਡੇ ਵੱਡੇ ਬਜਟ ਦੀ ਟੀਮ ਬੰਦਾ ਕੋਈ ਵੀ ਇਕੱਲਾ ਕਰ ਨਹੀਂ ਸਕਦਾ ਹਨਾ।
ਨਹੀਂ, ਬਹੁਤ ਔਖਾ ਭਾਜੀ, ਬਹੁਤ ਔਖਾ, ਨਹੀਂ ਬਣਦੀ ਆ, ਹਨਾ।
ਹਾਂਜੀ, ਵੀਰਾਂ ਨਾਲੇ ਸਾਰਾ ਭਰਾਵਾਂ ਨਾਲੇ ਕੰਮ ਹੁੰਦਾ ਇਹ। ਤੇ ਕਿਉਂਕਿ ਜਿੰਨੇ ਵੀ ਤੁਸੀਂ ਵੀਰਾਂ ਦੇ ਨਾਮ ਲਏ ਆ, ਚਲੋ ਇਹਨਾਂ ਨੂੰ ਬਹੁਤ ਸ਼ੌਂਕ ਆ Kabbadi ਦਾ ਨਾ, ਟੂਰਨਾਮੈਂਟ ਕਰਾਉਂਦੇ ਆ।
ਬਿਲਕੁਲ, ਬਹੁਤ ਬਹੁਤ
ਜਿੱਦਾਂ ਹੁਣ ਲਾਲੀ ਉਹਨਾਂ ਨੇ ਪਿਛਲੇ ਸਾਲ 2000 ਇਸੀ ਸੀਜ਼ਨ ਦੇ ਵਿੱਚ
ਸੀਜ਼ਨ 'ਚ।
ਹਾਂ,
ਟੌਪ ਦਾ ਲੋਕਲ ਦੇ ਟੂਰਨਾਮੈਂਟਾਂ ਵਿੱਚ ਸਭ ਤੋਂ ਟੌਪ ਦਾ ਮੇਲਾ ਜੋ ਹੋਇਆ ਉਹ ਮਰਤੀ ਮੈਂਗੋ ਪਿੰਡ ਦੇ ਵਿੱਚ ਹੋਇਆ।
ਮੈਂ ਕਿਹਾ ਸਹੀ, ਬਹੁਤ ਸਾਲਾਂ ਬਾਅਦ ਇੰਨਾ ਇਕੱਠ ਮੈਂ ਵੀ Italy ਦੀ Kabbadi ਗਰਾਊਂਡਾਂ 'ਚ ਦੇਖਿਆ, ਜਿੰਨਾ ਮਤਲਬ ਜਿਹੜਾ ਲਾਡੀ ਕੰਗ ਨੇ ਟੂਰਨਾਮੈਂਟ ਕਰਾਇਆ ਮਰਤੀ ਨਿੰਗੋ, ਜਿਹ 'ਚ ਰਸ਼ ਪਿਆ ਇੰਨਾ, ਯਾਨੀ ਕਿ ਵੀ ਰਿਕਾਰਡ ਤੋੜ ਰਸ਼ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਮੈਚ ਵੀ ਇੰਨੇ ਫਸੇ ਆ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਤੇ ਮੈਂ ਇੱਦਾਂ ਚਾਹੁੰਦਾ ਵੀ ਨਵੇਂ ਨਵੇਂ ਭਰਾ ਆਪਣੇ Kabbadi ਨਾਲ ਜੁੜਨ ਤੇ ਆਪਾਂ Kabbadi ਨੂੰ ਹੋਰ ਉੱਤੇ ਲੈ ਕੇ ਬੁਲੰਦੀਆਂ ਤੇ ਲੈ ਕੇ ਜਾਈਏ Italy ਦੀ Kabbadi ਨੂੰ।
ਠੀਕ ਹੈ ਜੀ। ਹਾਂਜੀ ਹਾਂਜੀ।
ਆਪਸੀ ਲੜਾਈ ਝਗੜੇ ਛੱਡ ਕੇ ਤੇ ਆਪਾਂ Kabbadi ਦੇ ਨਾਲ ਮਤਲਬ ਇੱਕ ਹੋ ਕੇ ਸਾਰੇ ਜਾਣੇ ਭਰਾ ਤੁਰੀਏ।
ਠੀਕ ਹੈ ਜੀ।
ਬਸ ਇਹੀ ਮੇਰਾ ਯਾਨੀ ਕਿ ਸੁਨੇਹਾ ਆ ਸਾਰਿਆਂ ਨੂੰ, ਹਨਾ।
ਹਾਂਜੀ, ਕਿਉਂਕਿ ਪਿਆਰ ਨਾਲ ਇਹ ਸਾਰਾ ਕੁਝ ਹੁੰਦਾ, ਇਕਜੁੱਟ ਹੋ ਕੇ ਉਹ ਬੰਦਾ ਕੋਈ ਵੀ ਉਹ ਨਹੀਂ ਆਪਣਾ ਇਕੱਲਾ ਕੋਈ ਉਹ ਨਹੀਂ ਹੁੰਦਾ, ਤੇ ਪਿਆਰ ਨਾਲ ਇਹ ਹੁੰਦਾ।
ਬਸ। ਨਾਲੇ ਯਾਰ ਰਾਜੇ, Kabbadi ਬੰਦੇ ਨੂੰ ਸਿਖਰਾਂ ਤੇ ਲੈ ਜਾਂਦੀ ਹੈ, ਚਾਹੇ ਪਲੇਅਰ ਆ ਚਾਹੇ ਉਹ ਪ੍ਰਮੋਟਰ ਆ, ਉਹ ਜਾਣ ਪਛਾਣ ਦਾ ਮੁਹਤਾਜ ਨਹੀਂ ਰਹਿੰਦਾ ਫਿਰ ਉਹਨੂੰ ਮਤਲਬ ਦੱਸਣ ਦੀ ਲੋੜ ਨਹੀਂ ਪੈਂਦੀ।
ਹਾਂਜੀ ਹਾਂਜੀ। ਹਾਂਜੀ। ਬਸ ਬੰਦਾ ਦਿਲ ਤੋਂ ਸੇਵਾ ਕਰਨ ਵਾਲਾ ਚਾਹੀਦਾ, ਜਾਣੀ ਕਿ ਖਾਣੇ ਵਾਲਾ ਨਹੀਂ ਚਾਹੀਦਾ Kabbadi ਨੂੰ, ਕਿਉਂਕਿ ਅੱਜ ਦੇ ਟਾਈਮ 'ਚ ਖਾਣੇ ਵਾਲੇ ਬਹੁਤ ਜੁੜੇ ਹੋਏ ਆ।
ਹਾਂ ਬਸ, ਹਾਂ, ਖਾਣੇ ਵਾਲਾ ਫਿਰ ਉਹ ਲੋਕਾਂ ਨੂੰ ਪਤਾ ਲੱਗ ਜਾਂਦਾ, ਉਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅੱਗੇ ਆ ਜਾਂਦਾ, ਸਾਹਮਣੇ ਆ ਜਾਂਦਾ ਵਾ।
ਹਾਂਜੀ ਹਾਂਜੀ। ਉਹ ਤਾਂ ਲੋਕਾਂ ਦੇ ਸਾਹਮਣੇ ਆਏ ਜਾਂਦਾ ਜੀ। ਹਾਂਜੀ।
ਔਰ ਬੜੇ ਸਾਰੇ ਮਤਲਬ ਬੰਦੇ ਜ਼ੀਰੋ ਵੀ ਹੋਏ ਆ Italy ਦੇ ਵਿੱਚ, ਤੁਸੀਂ ਦੇਖਿਆ ਹੀ ਆ ਪਿੱਛੇ ਜੋ ਹੋਇਆ Kabbadi ਦੇ ਵਿੱਚ, ਹਨਾ।
ਉਹੀ ਗੱਲ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਤੇ 2026 ਦੇ ਵਿੱਚ ਬਾਬਾ ਜੀ ਤੁਸੀਂ ਹੁਣ ਸਨਮਾਨ ਕਰਨ ਜਾ ਰਹੇ ਆ, ਤੇ ਉਹਦੇ ਬਾਰੇ ਵੀ ਥੋੜਾ ਜਿਹਾ ਦਰਸ਼ਕਾਂ ਨੂੰ ਚਾਨਣਾ ਪਾਓ।
ਹਾਂਜੀ, ਉਹਦੇ ਵਿੱਚ ਮੈਂ ਦੱਸ ਦੇਣਾ ਚਾਹੁੰਦਾ, ਅਸੀਂ 15 ਦਸੰਬਰ ਦਾ ਕੱਪ ਆ ਸੁਹਾਣੇ, ਜਿੱਥੇ ਖੁਸ਼ੀ ਵਰਗੇ ਪਲੇਅਰਾਂ ਨੂੰ ਮਤਲਬ ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ ਕਰਨਾ ਮਨ ਕੀਰਤ ਔਲਖ ਨੇ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉੱਥੇ ਹੀ ਆਪਾਂ 48 ਹਾਰਲੇ ਦੇ ਨਾਲ ਮਾਨ ਸਨਮਾਨ ਕਰਨਾ ਵਾ ਜੱਗੀ ਰੰਗੀਆਂ ਵਾਲੇ ਕੋਚ ਦਾ, ਜਿਹਦੇ ਕੋਲ ਆਉਣ ਵਾਲੇ ਸਮੇਂ ਦੇ ਵਿੱਚ ਆਪਣੀ ਜੱਗਾ ਬੱਜੋਂ ਵਾਲਾ ਤੇ ਪ੍ਰੈਕਟਿਸ ਕਰਨ ਲਈ ਜਾ ਰਿਹਾ ਵਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਤੇ ਉੱਥੇ ਹੀ ਆਪਾਂ ਤਾਰਾ ਕਿਸ਼ਨਗੜ੍ਹੀਏ ਦਾ 51,000 ਰੁਪਈਏ ਦੇ ਨਾਲ ਮਾਨ ਸਨਮਾਨ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਸਾਡਾ ਯਾਨੀ ਕਿ ਮਤਲਬ ਉਪਰਾਲਾ ਆ।
ਤੁਹਾਡੇ ਨਾਲ ਬਾਬਾ ਜੀ ਇਸ ਸਨਮਾਨ ਵਿੱਚ ਹੋਰ ਕੌਣ ਨਾਲ ਨਾਲ ਭਰਾ?
ਇਹਦੇ ਵਿੱਚ ਆਪਣੇ ਨਾਲ ਸਭ ਤੋਂ ਜਿਹੜਾ ਵੱਧ ਯੋਗਦਾਨ ਵਾ ਮਤਲਬ ਉਹ ਹੈਗਾ ਵਾ ਲਾਲੀ ਕੰਗ ਦਾ ਤੇ ਬਿੰਨੀ ਪੰਡਤ ਸਪੇਨ ਦਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਨਾਲ ਆਪਾਂ ਮਤਲਬ ਇਹਨਾਂ ਦੇ ਨਾਲ ਖੜੇ ਹਾਂ, ਹਾਂ, ਮੋਢੇ ਦੇ ਨਾਲ ਮੋਢਾ ਦੇ ਕੇ ਆਪਾਂ ਨਾਲ ਇਹਨਾਂ ਦੇ ਖੜੇ ਹਾਂ।
ਹਾਰਲੇ ਦੇ ਜੋ ਤੁਸੀਂ ਸਨਮਾਨ ਕਰਨ ਜਾ ਰਹੇ ਆ ਕੋਚ ਜੱਗੀ ਰੰਗੀਆਂ ਦਾ। ਠੀਕ ਹੈ ਜੀ।
ਤੇ ਮਤਲਬ ਬਿੰਨੀ ਪੰਡਤ ਸਪੇਨ ਵਾਲੇ ਨੇ ਵੀ ਆਪਾਂ ਨੂੰ ਪੂਰੀ ਹਾਮੀ ਭਰੀ ਆ ਵੀ ਆਪਾਂ ਤੇਰੇ ਨਾਲ ਖੜੇ ਆਉਣ ਵਾਲੇ ਸੀਜ਼ਨ ਦੇ ਵਿੱਚ।
ਠੀਕ ਹੈ ਜੀ।
ਕੁਛ ਹੋ ਸਕਦਾ ਆਪਣੀ 26 ਦੇ ਵਿੱਚ ਜਿਹੜੀ ਟੀਮ ਹੈ ਸਪੇਨ ਦੇ ਨਾਲ ਰਲ ਕੇ ਬਣਾਈ ਆ, ਉਹ ਅੱਧ ਦਾ ਯੋਗਦਾਨ ਉਹਦਾ ਹੋਊਗਾ।
ਠੀਕ ਹੈ ਜੀ। ਕਿਉਂਕਿ ਸੋਹਾਣੇ ਵੀ ਬਹੁਤ ਪੁਰਾਣਾ ਖੇਡ ਮੇਲਾ ਹੁੰਦਾ ਆ ਰਿਹਾ ਤੇ ਬਹੁਤ ਤਕੜਾ ਮੇਲਾ ਹੁੰਦਾ ਪੁਆਧ ਦਾ, ਬਹੁਤ ਜ਼ਿਆਦਾ, ਕਿ ਜਿੱਥੇ ਕਿ ਐਤਕੀ ਬੈਸਟਾਂ ਨੂੰ ਸਵਰਾਜ 855 ਦਿੱਤੇ ਜਾਣੇ ਆ,
ਬਿਲਕੁਲ ਬਿਲਕੁਲ, ਹਾਂ ਬਿਲਕੁਲ, ਬੜੇ ਭਾਗਾਂ ਵਾਲੇ ਆ, ਮੈਂ ਕਹਿੰਦਾ ਅਸੀਂ ਚੱਲੇ ਆ।
ਤੇ ਉਹ ਵੀ ਬਾਬਾ ਜੀ ਨਵੇਂ ਨਹੀਂ ਨਾ, ਪੁਰਾਣੇ ਨਹੀਂ, ਨਵੇਂ ਟਰੈਕਟਰ ਦਿੱਤੇ ਜਾਣੇ ਆ, ਕਿਉਂਕਿ ਕਈ ਵਾਰ ਪੁਰਾਣੇ ਟਰੈਕਟਰ ਮੋਡੀਫਾਈ ਕਰਵਾ ਕੇ ਖੇਡ ਮੇਲਿਆਂ ਤੇ ਦਾ ਫੋਰਡ ਦਿੱਤੇ ਜਾਂਦੇ ਆ, ਇੱਥੇ ਨਵੇਂ ਟਰੈਕਟਰ ਦਿੱਤੇ ਜਾਣੇ ਆ ਸਵਰਾਜ।
ਹਾਂਜੀ, ਨਵੇਂ, ਬਿਲਕੁਲ ਬਿਲਕੁਲ ਆ ਮੈਂ ਯਾਰ ਇਹ ਵੀ ਮੈਂ ਇੱਕ ਗੱਲ ਤੁਹਾਡੇ ਮਾਧਿਅਮ ਦੇ ਰਾਹੀਂ ਦੱਸ ਦੇਣਾ ਚਾਹੁੰਦਾ ਵਾਂ ਤੇ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਨੇ, ਸੈਕੰਡ ਹੈਂਡ ਤਿਆਰ ਕਰਕੇ ਉਹ ਪਲੇਅਰਾਂ ਦੀਆਂ ਵਿਚਾਰਿਆਂ ਦੇ ਟਰੈਕਟਰ ਘਰ ਤੱਕ ਵੀ ਨਹੀਂ ਪਹੁੰਚਦੇ, ਮਕੈਨਿਕ ਸੱਦਣੇ ਪੈ ਜਾਂਦੇ ਉਹਨਾਂ ਨੂੰ, ਹਨਾ।
ਹਾਂਜੀ। ਸਹੀ ਗੱਲ ਆ ਬਾਬਾ ਜੀ, ਇਹ ਸਹੀ ਗੱਲ ਹੈ ਜੀ। ਹਾਂਜੀ।
ਤੇ ਇਹ ਬਹੁਤ ਗਲਤ ਗੱਲ ਵਾ। ਤੇ ਆਪਾਂ ਜਿਹੜੀ ਚੀਜ਼ ਕਹੀਏ ਉਹਨੂੰ ਕਰੀਏ ਵੀ।
ਹਾਂਜੀ।
ਜਿੱਦਾਂ ਹੁਣ ਅਸੀਂ ਮਤਲਬ ਹਾਰਲੇ ਕਿਹਾ ਸੀ ਤੇ ਉਹਨੂੰ ਆਪਾਂ ਕੀਤਾ ਵਾ ਔਰ ਦਰਸ਼ਕਾਂ ਦੇ ਸਾਹਮਣੇ ਦੇਣਾ ਵਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਐਲਾਨ ਕਰ ਦੇਣੇ ਆ ਤੇ ਮੁੜ ਕੇ ਉਹਨੂੰ ਸਿਰੇ ਨਹੀਂ ਚਾੜਨਾ।
ਹਾਂਜੀ। ਉਹੀ ਗੱਲ ਹੈ ਜੀ।
ਤੇ ਉਹ ਹਾਂ, ਮੈਂ ਕਿਹਾ Italy ਦੀ Kabbadi ਦੇ ਵਿੱਚ ਵੀ ਔਰ ਹਾਂ, ਬਸ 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 ਬਸ।
ਹੁੰਦਾ ਜੀ ਏਦਾਂ ਬਹੁਤ ਪਲੇਅਰਾਂ ਨਾਲ ਵੀ ਹੁੰਦਾ, ਕੋਈ ਸਨਮਾਨ ਬੁਲਾ ਦਿੰਦਾ ਅਗਲਾ, ਕਰ ਦਿੰਦਾ ਨਹੀਂ, ਇਹ ਬਹੁਤ ਚੀਜ਼ਾਂ ਕਿਉਂਕਿ ਕੋਈ ਪਲੇਅਰਾਂ ਨੂੰ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ, ਬੈਸਟਾਂ ਲਈ ਰੱਖੀਆਂ ਵੀ ਹੁੰਦੀਆਂ ਪੁਰਾਣੀਆਂ ਚੀਜ਼ਾਂ ਮੋਡੀਫਿਕੇਸ਼ਨ ਕਰਕੇ, ਉਹ ਘਰਾਂ ਤੱਕ ਵੀ ਰਸਤਿਆਂ ਦੇ ਵਿੱਚੇ ਖੜ ਜਾਂਦੀਆਂ।
ਹੂੰ ਅੜ ਜਾਣੀ ਆ ਯਾਰ।
ਹਾਂਜੀ।
ਇਹ ਚੀਜ਼ ਬਹੁਤ ਦੁਖਦਾਈ, ਮਤਲਬ ਇੰਨੀਆਂ ਮਿਹਨਤਾਂ ਲਾਉਂਦੇ ਯਾਰ ਪਲੇਅਰ, ਹਨਾ,
ਕਿਉਂਕਿ ਕਿਤੇ ਖੇਡਣਾ ਕਦੇ ਸੌਖਾ ਨਹੀਂ ਪਿਆ।
ਖੇਡਣਾ ਬੜਾ ਔਖਾ ਹੋ ਜਾਂਦਾ।
ਆਪਣੇ ਕੋਈ ਵੀ ਬੰਦਾ ਕਹਿ ਦਿੰਦਾ ਵੀ ਕੋਈ ਨਾ 30 ਸੈਕਿੰਡ ਦੀ ਰੇਡ ਹੈ ਵੀ, ਇਹ ਬਹੁਤ ਔਖਾ ਜੀ।
ਹੂੰ ਯਾਰ ਮੈਂ ਇੱਕ ਚੀਜ਼ ਹੋਰ ਮਤਲਬ ਕਰਨੀ ਚਾਹੁੰਦਾ ਵਾਂ ਵੀ ਆਪਾਂ ਕਹਿ ਦਿੰਨੇ ਆ ਵੀ ਯਾਰ ਪਲੇਅਰ ਪੈਸਾ ਜ਼ਿਆਦਾ ਮੰਗਦੇ ਆ, ਪਰ ਉਹਨਾਂ ਦਾ ਹੱਕ ਬਣਦਾ ਵਾ, ਕਿਉਂਕਿ ਜਦੋਂ ਸੱਟਾਂ ਚੋਟਾਂ ਲੱਗ ਜਾਂਦੀਆਂ ਨਾ, ਬਾਅਦ ਦੇ ਵਿੱਚ ਵੀਰਾ ਕੋਈ ਨਹੀਂ ਪੁੱਛਦਾ ਤੇ ਪਲੇਅਰਾਂ ਨੂੰ ਪ੍ਰਮੋਟਰ ਫੋਨ ਤੱਕ ਨਹੀਂ ਕਰਦੇ।
ਕਿਸੇ ਨਾਲ ਜ਼ੋਰ ਅਜ਼ਮਾਇਸ਼ ਕਰਨਾ ਕਿਤੇ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਹਾਂਜੀ। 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 ਸਹੀ ਗੱਲ ਜੀ।
ਇਹ ਸੱਚ ਕਹਿੰਦੇ ਆ ਪਲੇਅਰ ਦੁਨੀਆ ਪੜਦੇ।
ਚੜ੍ਹਦੇ ਸੂਰਜ ਨੂੰ ਸਲਾਮ ਆ ਜੀ, ਜਿੰਨਾ ਟਾਈਮ ਬੰਦਾ ਨੰਬਰ ਲੈਂਦਾ ਉਨਾ ਟਾਈਮ ਪੁੱਛਿਆ, ਹਰ ਇੱਕ ਫੋਨ ਕਰਦਾ, ਹਰ ਇੱਕ ਟੀਮ ਵਾਲਾ ਫੋਨ ਕਰਦਾ।
ਹਾਂ ਹਾਂ,
ਜੇ ਬੰਦਾ ਦੋ ਰੇਡਰ ਨੂੰ ਕਿਸੇ ਨੂੰ ਦੋ ਜੱਫੇ ਲੱਗ ਗਏ, ਉਨੇ 'ਚ ਕੋਈ ਪੁੱਛਦਾ ਨਹੀਂ, ਕੋਈ ਮੁੜ ਕੇ ਫੋਨ ਕਰਨ ਤੋਂ ਵੀ ਹਟ ਜਾਂਦੇ ਆ।
ਬਸ ਬਸ ਬਸ, ਸਹੀ ਗੱਲ ਹੈ ਤੇਰੀ। ਹਾਂ, ਬਿਲਕੁਲ ਬਿਲਕੁਲ।
ਉਹ ਟਾਈਮ ਟਾਈਮ ਦੀ ਗੱਲ ਹੈ ਜੀ। ਕਬੱਡੀ ਹੈ ਹੀ ਏਦਾਂ ਦੀ ਬੰਦੇ, ਪਰ ਕੋਈ ਵੀ ਪਲੇਅਰ ਹੈ ਜੋ ਚੰਗਾ ਖੇਡਿਆ ਹਨਾ ਕਿ ਮਿਹਨਤ ਕਰੀ ਹੈ, ਪਰ ਉਹਦੀ ਮੁੱਲ ਪੈਣਾ ਚਾਹੀਦਾ ਬਾਅਦ ਚ ਵੀ।
ਹੂੰ ਹੂੰ ਮੁੱਲ ਪੈਣਾ ਚਾਹੀਦਾ, ਮੁੱਲ। ਔਰ ਇਹੀ ਟਾਈਮ ਹੁੰਦਾ ਪਲੇਅਰਾਂ ਦਾ, ਉਹਨਾਂ ਨੂੰ ਵੀ ਮਤਲਬ ਠੋਕ ਕੇ ਪੈਸੇ ਲੈਣੇ ਚਾਹੀਦੇ ਆ।
ਹਾਂਜੀ।
ਮੈਂ ਤਾਂ ਇਹੀ ਕਹੂੰਗਾ ਕਿ ਨਹੀਂ, ਜਿਹਨੇ ਟੀਮ ਬਣਾਉਣੀ ਆ ਉਹ ਬਣਾਵੇ, ਜਿਹੜਾ ਨਹੀਂ ਬਣਾ ਸਕਦਾ ਉਹ ਤੋਂ ਦੂਰ ਰਹੇ, ਠੀਕ ਨਹੀਂ?
ਹਾਂਜੀ। ਉਹੀ ਗੱਲ ਹੈ, ਉਹੀ ਗੱਲ ਹੈ। ਹਾਂਜੀ।
ਤੇ ਮਤਲਬ ਜ਼ਰੂਰ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਵਾ ਤੇ ਆਪਾਂ ਵੀ ਉਹਨਾਂ ਦੇ ਨਾਲ ਮੋਢੇ ਤੇ ਮੋਢਾ ਲਾ ਕੇ ਖੜੇ ਆ।
ਹਾਂਜੀ। ਠੀਕ ਹੈ ਜੀ।
ਤੇ ਇਦਾਂ ਮੇਰੇ ਭਰਾ।
ਤੇ ਬਾਬਾ ਜੀ, ਤੁਹਾਨੂੰ ਇਸ ਲਾਈਨ ਵਿੱਚ ਥ੍ਰੈਟ ਵਗੈਰਾ ਵੀ ਆਏ ਹੋਣੇ, ਧਮਕੀਆਂ ਵਗੈਰਾ ਵੀ ਆਈਆਂ ਹੋਣੀਆਂ, ਤੇ ਕਿੱਦਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਯਾਰ, ਆਪਣੇ ਨਾਲ ਪਿਛਲੇ ਸਾਲ ਆਪਣੇ ਤੇ ਅਟੈਕ ਹੋਇਆ ਨਾ, ਤੇ ਆਪਣਾ ਮਤਲਬ ਪੂਰਾ ਮੁਕਾਬਲਾ ਕੀਤਾ ਉਹਦਾ।
ਅੱਛਾ ਜੀ।
ਇੰਡੀਆ ਤੋਂ ਵੀ ਮੈਨੂੰ ਫੋਨ ਕਾਲਾਂ ਆਉਣੀਆਂ ਗੈਂਗਸਟਰਾਂ ਦੀਆਂ, ਤੇ ਪਰ ਆਪਾਂ Kabbadi ਲਈ ਆਪਣੀ ਜਾਨ ਵੀ ਹਾਜ਼ਰ ਆ, ਆਪਾਂ ਛਾਤੀ ਡਾਹ ਕੇ ਖੜੇ ਆ।
ਅੱਛਾ ਜੀ। ਹਾਂਜੀ। ਹਾਂਜੀ।
ਤੇ ਜਿਹਨੇ ਵੀ ਆਉਣਾ ਉਹ ਖੁੱਲਾ ਚੈਲੰਜ ਕਰਕੇ ਜਿੱਥੇ ਮਰਜ਼ੀ ਆ ਸਕਦਾ ਵਾ, ਤੇ ਆਪਾਂ ਨੂੰ ਕੋਈ ਪਰਵਾਹ ਨਹੀਂ, ਤੇ ਉਹਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ।
ਹਾਂਜੀ। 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 ਠੀਕ ਹੈ ਜੀ।
ਇਦਾਂ ਮੇਰੇ ਭਰਾ।
ਕਿਉਂਕਿ ਕੋਈ ਵੀ ਬੰਦਾ ਉੱਪਰ ਉੱਠਦਾ, ਉਹਦੇ ਇੱਕ ਪਾਸਾ ਜੈਲਸੀ ਵਾਲਾ ਵੀ ਲੋਕ ਹੋ ਹੀ ਜਾਂਦੇ ਆ ਆਟੋਮੈਟਿਕ।
ਹੂੰ ਹੂੰ ਹੁੰਦਾ ਹੁੰਦਾ, ਪਰ ਆਪਾਂ ਤੁਰੇ ਹੀ ਘਰੋਂ ਇਦਾਂ ਆ ਵੀ ਮੌਤ ਦਾ ਕਫਨ ਬੰਨ੍ਹ ਕੇ ਆਪਾਂ ਸਿਰ ਤੇ ਤੁਰੇ ਆ, ਤੇ Kabbadi ਦੇ ਆਪਣੀ ਜਾਨ ਵੀ ਚਲੇ ਜਾਏ ਤੇ ਆਪਾਂ ਨੂੰ ਕੋਈ ਪਰਵਾਹ ਨਹੀਂ, ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਕੋਈ ਪ੍ਰੋਬਲਮ ਨਹੀਂ, ਐਕਸੀਡੈਂਟਾਂ 'ਚ ਵੀ ਤਾਂ ਮੌਤਾਂ ਹੁੰਦੀਆਂ ਹੀ ਆ, ਤੇ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਚੱਕਰ ਨਹੀਂ ਮੇਰੇ ਭਰਾ।
ਤੇ ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ ਮੇਰੇ ਭਰਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।